Zee Punjab Haryana Himachal ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਰੋਹਿਤ ਬੰਸਲ ਪੱਕਾ। ਪੰਜਾਬ ਦੇ ਅੰਦਰ ਹੜ੍ਹਾਂ ਦੇ ਹਾਲਾਤ ਨੇ ਤੇ ਅੱਜ ਦੇ ਪ੍ਰੋਗਰਾਮ ਵਿੱਚ ਤੁਹਾਨੂੰ ਦਿਖਾਵਾਂਗੇ ਕਿ ਕੀ ਹੜ੍ਹਾਂ ਤੋਂ ਕੋਈ ਰਾਹਤ ਮਿਲ ਪਾਈ ਹੈ ਜਾਂ ਆਫਤ ਹਲੇ ਤੱਕ ਉਸੇ ਤਰੀਕੇ ਦੇ ਨਾਲ ਬਰਕਰਾਰ ਹੈ, ਕਿਉਂਕਿ ਪਹਾੜਾਂ ਦੇ ਵਿੱਚ ਹੋ ਰਹੀ ਬਾਰਿਸ਼ ਦਾ ਅਸਰ ਮੈਦਾਨੀ ਇਲਾਕਿਆਂ ਦੇ ਵਿੱਚ ਹੋਇਆ ਔਰ ਜਿਸ ਤਰੀਕੇ ਦੇ ਨਾਲ ਮੌਸਮ ਵਿਭਾਗ ਵੱਲੋਂ ਚੇਤਾਵਨੀ ਜਾਰੀ ਕੀਤੀ ਗਈ ਔਰ ਉਸ ਤੋਂ ਬਾਅਦ ਬਹੁਤ ਸਾਰੇ ਮੈਦਾਨੀ ਇਲਾਕਿਆਂ ਦੇ ਵਿੱਚ ਵੀ ਪਾਣੀ ਹੈ ਜਿਹੜਾ ਉਹ ਵਧਣਾ ਸ਼ੁਰੂ ਹੋਇਆ, ਪਰ ਬਹੁਤ ਸਾਰੇ ਏਰੀਏ ਅਜਿਹੇ ਨੇ ਜਿੱਥੇ ਬੰਨ੍ਹ ਟੁੱਟਣ ਦੇ ਕਾਰਨ ਪਾਣੀ ਡਾਊਨ ਆਇਆ। ਤਾਂ ਅੱਜ ਦਿਖਾਵਾਂਗੇ ਤੁਹਾਨੂੰ ਪੰਜਾਬ ਦੇ ਕੀ ਨੇ ਹਾਲਾਤ। ਹੜ੍ਹ ਪ੍ਰਭਾਵਿਤ ਏਰੀਆ ਦੇ ਲਈ ਬਹੁਤ ਸਾਰੀਆਂ ਸਮਾਜ ਸੇਵੀ ਸੰਸਥਾਵਾਂ ਅੱਗੇ ਆਈਆਂ ਨੇ, ਉਹਨਾਂ ਦੇ ਵਿੱਚੋਂ ਹੀ ਇੱਕ ਹੈ ਕਹੀਏ ਕਿ ਬੀਡੀਆਰਐਫ, ਜਿਨ੍ਹਾਂ ਦੇ ਵੱਲੋਂ ਕਹੀਏ ਕਿ ਹੜ੍ਹ ਪੀੜਤਾਂ ਦੇ ਲਈ ਰਿਲੀਫ ਭੇਜਣ ਦਾ ਕੰਮ ਉਹ ਕੀਤਾ ਜਾ ਰਿਹਾ। ਇਸ ਪਾਸੇ ਤੁਸੀਂ ਦੇਖੋਗੇ ਤਾਂ ਕਿਸ ਤਰੀਕੇ ਦੇ ਨਾਲ ਜਿਹੜੇ ਪੈਕੇਟ ਨੇ ਉਹ ਪੈਕ ਕਰਕੇ ਜਿਹੜੀਆਂ ਐਸਡੀਆਰਐਫ ਦੀਆਂ ਟੀਮਾਂ ਨੇ ਉਸ ਦੇ ਵੱਲੋਂ ਅਪਲੋਡ ਆ ਜਿਹੜੀਆਂ ਆਪਣੀਆਂ ਕਿਸ਼ਤੀਆਂ ਦੇ ਵਿੱਚ ਕਰ ਲਏ ਗਏ ਨੇ, ਤਾਂ ਕਿ ਜਿਹੜਾ ਉਹ ਰਾਸ਼ਨ ਹੈ ਉਹਨਾਂ ਲੋੜਵੰਦ ਲੋਕਾਂ ਤੱਕ ਪਹੁੰਚਾਇਆ ਜਾ ਸਕੇ ਜਿਹੜੇ ਲੋਕਾਂ ਨੂੰ ਇਸ ਦੀ ਜ਼ਰੂਰਤ ਹੈ, ਕਿਉਂਕਿ ਬਹੁਤ ਸਾਰੇ ਲੋਕ ਅਜਿਹੇ ਨੇ ਜਿਹੜੇ ਹਲੇ ਵੀ ਕਹੀਏ ਕਿ ਇਸ ਪਾਣੀ ਦੇ ਵਿੱਚ ਫਸੇ ਹੋਏ ਨੇ ਔਰ ਉਹਨਾਂ ਲੋਕਾਂ ਤੱਕ ਜਿਹੜਾ ਰਾਸ਼ਨ ਪਹੁੰਚਾਉਣ ਦਾ ਕੰਮ ਹੈਗਾ ਉਹ ਕੀਤਾ ਜਾ ਰਿਹਾ ਹੈਗਾ। ਤੇ ਲਗਾਤਾਰ ਜਿਹੜੀ ਕਹੀਏ ਕਿ ਐਸਡੀਆਰਐਫ ਦੀ ਟੀਮ ਹੈਗੀ ਉਹ ਲੋਕਾਂ ਤੱਕ ਜਿਹੜਾ ਇਹ ਰਾਸ਼ਨ ਹੈ, ਜਿਸ ਦੇ ਵਿੱਚ ਚਾਹ ਹੈਗਾ, ਤੇਲ ਹੈ, ਇਸ ਤੋਂ ਇਲਾਵਾ ਖੰਡ ਹੋ ਗਈ, ਗੁੜ ਹੋ ਗਿਆ, ਦਾਲਾਂ ਹੋ ਗਈਆਂ, ਆਟਾ ਹੋ ਗਿਆ, ਇਹ ਤਮਾਮ ਉਹ ਚੀਜ਼ਾਂ ਨੇ ਜਿਹੜਾ ਕਹਿ ਲਈਏ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਕੰਮ ਹੈਗਾ ਉਹ ਲੋਕਾਂ ਤੱਕ ਪਹੁੰਚਾਇਆ ਜਾ ਸਕੇ। ਤਾਂ ਬਹੁਤ ਸਾਰੇ ਲੋਕ ਜਿਹੜੇ ਹਾਲੇ ਵੀ ਫਲੱਡ ਦੇ ਅੰਦਰ ਫਸੇ ਹੋਏ ਨੇ ਉਹਨਾਂ ਤੱਕ ਜਿਹੜੀ ਰਿਲੀਫ ਪਹੁੰਚਾਉਣ ਦਾ ਕੰਮ ਹੈਗਾ ਇਹ ਤੁਸੀਂ ਦੇਖੋਗੇ ਤਾਂ ਇਸ ਪਾਸੇ ਜਿਹੜਾ ਇੱਕ ਛੋਟਾ ਹਾਥੀ ਹੈਗਾ ਉਸ ਨੂੰ ਪੂਰਾ ਭਰ ਕੇ ਜਿਹੜਾ ਲਿਆਂਦਾ ਗਿਆ ਹੈਗਾ ਔਰ ਇਹ ਰਾਸ਼ਨ ਜਿਹੜਾ ਲੋਕਾਂ ਤੱਕ ਪਹੁੰਚਾਉਣ ਦਾ ਕੰਮ ਹੈਗਾ ਉਹ ਕੀਤਾ ਜਾਏਗਾ। ਬਕਾਇਦਾ ਤੌਰ ਦੇ ਉੱਪਰ ਇਸ ਦੇ ਵਿੱਚ ਜਿਹੜੀ ਇੱਕ ਮੱਛਰ ਮਾਰਨ ਵਾਲਾ ਜਿਹੜੇ ਕਹਿ ਲਈਏ ਕਿ ਚੀਜ਼ਾਂ ਹੁੰਦੀਆਂ ਨੇ ਉਹ ਹੋ ਗਈਆਂ, ਚਾਹੇ ਮੱਛਰਾਂ ਤੋਂ ਬਚਾਓ ਦੇ ਲਈ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਨੇ, ਉਹ ਚੀਜ਼ਾਂ ਜਿਹੜੀਆਂ ਰੱਖੀਆਂ ਜਾਂਦੀਆਂ ਨੇ ਤਾਂ ਕਿ ਜਿਹੜੀ ਬਚਤ ਹੈਗੀ ਉਹ ਆ ਕੀਤੀ ਜਾ ਸਕੇ। ਐਸਡੀਆਰਐਫ ਟੀਮ ਦੇ ਜਿਹੜੇ ਮੈਂਬਰ ਨੇ ਉਹਨਾਂ ਨਾਲ ਗੱਲ ਕਰਨਾ। सर, आपका क्या नाम है और किस तरीके से ये राशन आप लोगों तक पहुंचाने जा रहे हो?
मैं sub inspector Deepak Kumar, S D R F team incharge बोल रहा हूँ। ये सरकारी राशन है। एस डी एम मैडम, तहसीलदार साहब आए हैं, वो खुद चलेंगे बोट में सबके घरों में डिस्ट्रीब्यूशन करने के लिए।
तो सर, कितना एक एक, एक बार में कितना स्टॉक है जो जा रहा है लोगों के घर तक?
अभी कम से कम हम दोनों बोट लेके जा रहे हैं, मेरे हिसाब से कम से कम डेढ़ सौ राशन लेके जा रहे हैं।
ਤਾਂ ਡੇਢ ਸੌ ਦੇ ਕਰੀਬ ਜਿਹੜਾ ਰਾਸ਼ਨ ਹੈ ਉਹ ਜਾ ਰਿਹਾ, ਤਾਂ ਇੱਕ ਘਰ ਦੇ ਵਿੱਚ ਇੱਕ ਜਾਂ ਦੋ ਜਿਹੜੇ ਪੈਕਟ ਨੇ ਉਹ ਦਿੱਤੇ ਜਾਣਗੇ। ਤਾਂ ਲਗਭਗ ਕਹਿ ਲਈਏ ਕਿ ਜਿਹੜੇ ਡੇਢ ਸੌ ਤੋਂ ਦੋ ਸੌ ਜਿਹੜੇ ਪੈਕਟ ਨੇਗੇ ਉਹ ਇਹਨਾਂ ਕਿਸ਼ਤੀਆਂ ਦੇ ਵਿੱਚ ਲੋਡ ਨੇ ਜਿਹੜੇ ਉਹ ਕਰ ਲਏ ਗਏ ਨੇ ਔਰ ਉਸ ਤੋਂ ਬਾਅਦ ਇਸ ਰਾਸ਼ਨ ਨੂੰ ਹੁਣ ਲੋਕਾਂ ਤੱਕ ਪਹੁੰਚਾਉਣ ਦਾ ਜਿਹੜਾ ਕੰਮ ਹੈਗਾ ਉਹ ਐਸਡੀਆਰਐਫ ਦੀ ਟੀਮਾਂ ਦੇ ਵੱਲੋਂ ਕੀਤਾ ਜਾਏਗਾ ਤਾਂ ਕਿ ਲੋਕਾਂ ਤੱਕ ਉਹ ਰਾਸ਼ਨ ਪਹੁੰਚ ਸਕੇ ਜਿਸ ਰਾਸ਼ਨ ਦੀ ਉਹਨਾਂ ਨੂੰ ਜ਼ਰੂਰਤ ਹੈ। ਜਿਹੜੇ ਬਹੁਤ ਸਾਰੇ ਲੋਕ ਹਾਲੇ ਵੀ ਘਰਾਂ ਵਿੱਚ ਰੁਕੇ ਹੋਏ ਨੇ ਉਹਨਾਂ ਦੀ ਸਹਾਇਤਾ ਜਿਹੜੀ ਉਹ ਕੀਤੀ ਜਾ ਸਕੇ।
ਮੈਂ ਕਿਸ਼ਤੀ ਦੇ ਵਿੱਚ ਮੌਜੂਦ ਹਾਂ, ਰਾਸ਼ਨ ਇਸ ਕਿਸ਼ਤੀ ਦੇ ਵਿੱਚ ਵੰਡਿਆ ਜਾ ਰਿਹਾ ਸੀਗਾ ਔਰ ਚਾਰੇ ਪਾਸੇ ਦੇ ਹਾਲਾਤ ਤੁਹਾਨੂੰ ਦਿਖਾ ਦਿੰਨੇ ਆ ਕਿ ਕਿਸ ਤਰੀਕੇ ਦੇ ਨਾਲ ਤੁਹਾਨੂੰ ਇਸ ਏਰੀਏ ਦੇ ਵਿੱਚ ਜਿਹੜੇ ਚਾਰੇ ਪਾਸੇ ਕਲੀਏ ਕਿ ਹਾਲਾਤ ਨੇ ਉਹ ਤੁਹਾਨੂੰ ਨਜ਼ਰ ਆ ਰਹੇ ਨੇਗੇ ਕਿ ਕਿਸ਼ਤੀ ਦੇ ਵਿੱਚ ਤੁਹਾਨੂੰ ਵਿਚਕਾਰ ਤੋਂ ਜਿਹੜਾ ਇਹ ਪੂਰਾ ਏਰੀਆ ਉਹ ਤੁਹਾਨੂੰ ਦਿਖਾ ਰਹੇ ਆਂਗੇ ਕਿ ਕਿਸ ਤਰੀਕੇ ਦੇ ਤੁਹਾਨੂੰ ਹਾਲਾਤ ਇੱਥੇ ਨਜ਼ਰ ਆਉਣਗੇ। ਜਿੰਨੀ ਦੂਰ ਤੱਕ ਜਾਏਗਾ ਤੁਹਾਨੂੰ ਪਾਣੀ ਹੀ ਪਾਣੀ ਹੈ ਜਿਹੜਾ ਉਹ ਨਜ਼ਰ ਆ ਰਿਹਾ ਔਰ ਸਾਂਗਰਾ ਪਿੰਡ ਹੈ ਜਿਹੜਾ ਇਹ ਪੂਰਾ ਪਿੰਡ ਜਿਹੜਾ ਇਸ ਏਰੀਏ ਦੇ ਵਿੱਚ ਨਜ਼ਰ ਆਉਂਦਾ ਹੈਗਾ। ਔਰ ਅੱਗੇ ਚੱਲ ਕੇ ਜਿਹੜੀ ਗੱਲਬਾਤ ਹੈ ਉਹ ਕੋਸ਼ਿਸ਼ ਕਰਦੇ ਹਾਂ ਕਿ ਕਿਸ ਤਰੀਕੇ ਦੇ ਨਾਲ। ਸਤਿ ਸ੍ਰੀ ਅਕਾਲ ਜੀ, ਕੀ ਨਾਮ ਆਪਣਾ?
ਗੁਰਪਾਲ ਸਿੰਘ ਪ੍ਰਧਾਨ।
ਪ੍ਰਧਾਨ ਸਾਹਿਬ, ਕਿਸ ਤਰੀਕੇ ਦੇ ਨਾਲ ਦੇਖ ਰਹੇ ਹੋ ਜਿਹੜੇ ਹਾਲਾਤ ਬਣੇ ਹੋਏ ਨੇ ਇਸ ਪਾਸੇ ਦੇ? ਅਸੀਂ ਦੇਖ ਰਹੇ ਸੀਗੇ ਕਿ ਕਾਫੀ ਚਿੰਤਾਜਨਕ ਹਾਲਾਤ ਨੇ।
ਬਹੁਤ ਖਤਰਨਾਕ ਹਾਲਾਤ ਆ ਵੀਰੇ, ਇੱਧਰ ਨੂੰ ਪਾਣੀ ਜਿੰਨਾ ਅੱਗੇ ਨੂੰ ਤੁਰੇ ਜਾਵਾਂਗੇ ਪਾਣੀ ਉਨਾ ਹੀ ਵੱਧਦਾ ਜਾਂਦਾ।
ਅੱਛਾ,
ਆਪਾਂ ਗਿਆਰਾਂ ਤਰੀਕ ਤੋਂ ਇਸੇ ਕੰਮ ਤੇ ਹੀ ਆ, ਕਿਸ਼ਤੀਆਂ ਚਲਾਉਣ ਤੇ। ਗਿਆਰਾਂ ਤਰੀਕ ਤੋਂ ਗਿਆਰਾਂ ਤਰੀਕ ਨੂੰ ਸਵੇਰੇ ਪੰਜ ਵਜੇ ਬੰਨ ਟੁੱਟਾ ਸੀ ਤੇ ਨੌ ਵਜੇ ਅਸੀਂ ਕਿਸ਼ਤੀਆਂ ਦੋ ਲੈ ਕੇ ਬਾਬਾ ਜੀ ਨੇ ਭੇਜ ਦਿੱਤਾ ਸੀ ਵੀ ਪਹੁੰਚੋ ਉੱਥੇ।
ਜਿਸ ਤਰੀਕੇ ਦੇ ਨਾਲ ਸੀਚੇਵਾਲ ਬਾਬਾ ਜੀ ਰਾਸ਼ਨ ਵੀ ਵੰਡ ਰਹੇ ਆ, ਲੋਕਾਂ ਨੂੰ ਬਾਹਰ ਕੱਢਣ ਦਾ ਕੰਮ ਕਰ ਰਹੇ ਆ, ਲਗਾਤਾਰ ਤੁਸੀਂ ਪਿਛਲੇ ਉੱਨੀ ਵੀਹ ਦਿਨਾਂ ਤੋਂ ਲੱਗੇ ਹੋ, ਕਿੰਨੇ ਕੁ ਹਾਲਾਤਾਂ ਦਾ ਕੋਈ ਫਰਕ ਨਜ਼ਰ ਆਇਆ?
ਬਹੁਤ ਹਾਲਾਤ ਗੰਭੀਰ ਆ ਵੀਰੇ। ਪਹਿਲੇ ਬਹੁਤ ਬੇਨਤੀ ਕੀਤੀ ਲੋਕਾਂ ਨੂੰ ਕਿ ਬਾਈ ਤੁਸੀਂ ਆਪਦੇ ਡੰਗਰ ਵੱਛਾ ਕੱਢੋ, ਆਪਣੇ ਜੀਅ ਸੁਰੱਖਿਅਤ ਥਾਂ ਤੇ ਲੈ ਚੱਲੀਏ, ਪਰ ਸੰਗਤ ਜਾਣ ਨੂੰ ਤਿਆਰ ਨਹੀਂ ਸੀ। ਕੋਈ ਵੀ ਸੰਗਤ ਦਾ ਜੀ ਇੱਦਾਂ ਦਾ ਨਹੀਂ ਸੀ ਜਿਹੜਾ ਘਰ ਛੱਡਣ ਨੂੰ ਤਿਆਰ ਸੀ। ਲੇਕਿਨ ਜਦੋਂ ਪਾਣੀ ਜ਼ਿਆਦਾ ਵਧਣ ਦੇ ਬਾਵਜੂਦ ਫੇਰ ਮੁੜ ਕੇ ਲੋਕਾਂ ਨੂੰ ਹਫੜਾ ਦਫੜੀ ਜ਼ਿਆਦਾ ਪੈ ਗਈ, ਫੇਰ ਸਾਰੇ ਜਿੰਨੇ ਆ ਸੰਗਤ ਦੋ ਦਿਨ ਲਾ ਕੇ ਬਾਹਰ ਕੱਢੀ ਆ। ਹੁਣ ਕੋਈ ਤੀਹ ਪੈਂਤੀ ਪਰਸੈਂਟ ਸੰਗਤ ਜਿਹੜੀ ਹਜੇ ਵੀ ਘਰਾਂ ਦੇ ਵਿੱਚ ਹੈਗੀ ਆ। ਔਰ ਹੁਣ ਬਾਬਾ ਜੀ ਸਵੇਰ ਦੇ ਸੱਤ ਵਜੇ ਦੇ ਲੱਗੇ ਹੋਏ ਆ, ਪ੍ਰਸ਼ਾਦਾ ਪ੍ਰਸ਼ਾਦਾ ਲੈ ਕੇ ਗਏ ਹੋਏ ਆ ਸਵੇਰ ਦੇ, ਪਾਣੀ ਤੇ ਪ੍ਰਸ਼ਾਦਾ। ਉਹ ਸੰਗਤ ਨੂੰ ਪ੍ਰਸ਼ਾਦਾ ਦੇਣ ਵਾਸਤੇ ਸਾਰੇ ਜਿਹੜੇ ਜਿਹੜੇ ਘਰ ਘਰਾਂ ਦੇ ਵਿੱਚ ਰਹਿੰਦੇ ਲੋਕ, ਉਹਨਾਂ ਨੂੰ ਪ੍ਰਸ਼ਾਦਾ ਵੰਡਣ ਵਾਸਤੇ ਬਾਬਾ ਜੀ ਗਏ ਹੋਏ ਆ। ਤੇ ਮੈਂ ਉਹਨਾਂ
ਆਪਣੇ ਨਾਲ ਵੀ ਰਾਸ਼ਨ, ਆਪਾਂ ਵੀ ਨਾਲ ਨਾਲ ਰਾਸ਼ਨ ਵੰਡ ਰਹੇ ਹੈਗੇ ਜਿੱਥੇ ਕਿਤੇ ਕਿਸੇ ਨੂੰ ਜ਼ਰੂਰਤ ਲੱਗਦੀ ਹੈ।
ਹਾਂਜੀ ਹਾਂਜੀ, ਆਪਾਂ ਵੀ ਹੁਣ ਸੰਗਤ ਆਉਂਦੀ ਆ, ਰਾਸ਼ਨ ਰੱਖ ਲਿਆ, ਕਿਸ਼ਤੀ ਅੱਜ ਆ ਗਈ ਆ ਇੱਕ ਹੋਰ, ਤਿੰਨ ਅੱਗੇ ਸੀਗੇ, ਇੱਕ ਹੋਰ ਆ ਗਈ ਆ, ਤੇ ਹੁਣ ਆਪਾਂ ਰਾਸ਼ਨ ਵੰਡਣ ਦਾ ਹੀ ਕੰਮ ਕਰਨਾ ਵਾ।
ਪ੍ਰਧਾਨ ਸਾਹਿਬ, ਇੱਕ ਚੀਜ਼ ਹੋਰ ਦੱਸੋ, ਸਾਹਮਣੇ ਮੈਨੂੰ ਗੁਰਦੁਆਰਾ ਸਾਹਿਬ ਦਿਖ ਰਿਹਾ ਹੈਗਾ ਤੇ ਇੱਕ ਜਿਹੜੇ ਗੁਰੂ ਗ੍ਰੰਥ ਸਾਹਿਬ ਦੀਆਂ ਪਵਿੱਤਰ ਬੀੜਾਂ ਨੇ, ਕੀ ਹਾਲੇ ਤੱਕ ਗੁਰੂ ਘਰਾਂ ਦੇ ਵਿੱਚ ਹੀ ਰੱਖੀਆਂ ਗਈਆਂ ਨੇ ਜਾਂ ਬਾਹਰ ਕੱਢ ਲਈਆਂ ਗਈਆਂ ਨੇ?
ਨਹੀਂ, ਇਹਨਾਂ ਗੁਰੂ ਘਰਾਂ ਦੇ ਵਿੱਚ ਆਏ, ਕਿਉਂਕਿ ਇਹ ਗੁਰੂ ਘਰ ਸੁੱਕੇ ਆ ਤੇ ਪਾਣੀ ਨਹੀਂ ਅਜੇ, ਕਿਉਂਕਿ ਬਹੁਤ ਉੱਚੀ ਜਗ੍ਹਾ ਵਾ। ਮੈਂ ਤੈਨੂੰ ਦਿਖਾ ਕੇ ਲਿਆਉਣਾ, ਤੇ ਇੱਥੇ ਸੇਫ ਆ, ਕੋਈ ਇਹੋ ਜਿਹਾ ਚੱਕਰ ਨਹੀਂਗਾ ਪਾਣੀ ਵਾਲਾ।
ਕਿਸੇ ਵੀ ਗੁਰੂ ਘਰ 'ਚ ਕੋਈ ਦਿੱਕਤ ਤਾਂ ਨਹੀਂ ਆਈ ਕਿ ਅੰਦਰ ਪਾਣੀ ਵੜ ਗਿਆ ਹੋਵੇ?
ਨਹੀਂ, ਹਜੇ ਤੱਕ ਹਜੇ ਤੱਕ ਇਹਨਾਂ ਜਿਹੜੇ ਤਿੰਨ ਚਾਰ ਪਿੰਡ ਆ, ਇਹਨਾਂ 'ਚ ਕਿਤੇ ਦਿੱਕਤ ਨਹੀਂ ਆਈ, ਕਿਉਂਕਿ ਇਹ ਚਾਰ ਕੁ ਪਿੰਡ ਜਿਹੜੇ ਆਬਾਦ ਵਾ, ਬਾਕੀ ਸਾਰੇ ਇਹ ਬੇਚਰਾਗ ਆ, ਬਾਕੀ ਸਭ ਡੇਰੇ ਹੀ ਆ।
ਕਿਉਂਕਿ ਕਈ ਵਾਰ ਪ੍ਰੋਬਲਮ ਆਏ।
ਇਹ ਤਿੰਨ ਚਾਰ ਪਿੰਡ ਹੀ ਆ ਜਿਹੜੇ ਬਾਊਪੁਰ ਹੋਇਆ, ਸਾਂਗਰਾ ਹੋਇਆ, ਬਾਊਪੁਰ ਕਦੀਮ, ਬਾਊਪੁਰ ਜਦੀਦ, ਤਿੰਨ ਚਾਰ ਪਿੰਡ ਵਾ।
ਸਾਂਗਰਾ ਪਿੰਡ ਦੇ ਅੰਦਰ ਪਾਣੀ ਹੈ ਜਾਂ ਨਹੀਂ ਬਾਬਾ ਜੀ?
ਨਹੀਂ ਹੈਗਾ, ਕੁਛ ਪਿੰਡ ਦੇ ਵਿੱਚ ਹੈਗਾ ਵਾ, ਕੁਛ ਬਚਿਆ ਵਾ। ਇੱਧਰ ਆ ਸਾਰੇ ਪਿੰਡ ਦੇ ਵਿੱਚ ਪਾਣੀ ਹੈਗਾ, ਆਹ ਇੰਨਾ ਕੁ ਗੁਰੂ ਘਰ ਵਾਲਾ ਥਾਂ ਜਿਹੜਾ ਉਹ ਸੁੱਕਾ ਵਾ, ਬਾਕੀ ਪਿੰਡ 'ਚ ਪਾਣੀ ਹੈਗਾ ਵਾ।
ਪਰ ਪਿੰਡ ਨੂੰ ਚਾਰੇ ਪਾਸੇ ਤੋਂ ਪਾਣੀ ਨੇ ਜ਼ਰੂਰ ਘੇਰਿਆ ਹੋਇਆ।
ਪਾਣੀ ਚਾਰ ਚਫੇਰੇ ਪਾਣੀ ਆ ਬਸ। ਇਹ ਸਿਰਫ ਇੱਕ ਆ ਬੋਟ ਹੀ ਆ ਇਹਨਾਂ ਦਾ ਜਰੀਆ, ਹੋਰ ਕੋਈ ਜਰੀਆ ਨਹੀਂ ਇਹਨਾਂ ਦਾ ਜਾਣ ਆਉਣ ਦਾ। ਇਹ ਕਿਸ਼ਤੀ ਨਾਲ ਹੀ ਬਾਹਰ ਜਾ ਸਕਦੇ ਆ ਤੇ ਕਿਸ਼ਤੀ ਨਾਲ ਹੀ ਅੰਦਰ ਆ ਸਕਦੇ ਆ। ਕਿਸ਼ਤੀ ਦੇ ਜਰੀਏ ਹੀ ਆ ਸਾਰਾ ਕੁਛ ਇਹਨਾਂ ਦਾ ਜੀ। ਇਹਨਾਂ ਦਾ ਸਾਰੇ ਪੰਜਾਬ ਨਾਲ ਕੰਟੈਕਟ ਟੁੱਟਾ ਹੋਇਆ ਵਾ। ਇਹ ਤਾਂ ਮਹਾਂਪੁਰਸ਼ਾਂ ਦੀ ਦੇਣ ਆ ਕਿ ਇਹਨਾਂ ਨੂੰ ਕਿਸ਼ਤੀਆਂ ਦਿੱਤੀਆਂ ਹੋਈਆਂ ਵਾ, ਆਗਨ ਬੋਰਡ ਦਿੱਤੇ ਹੋਏ ਆ ਰਾਸ਼ਨ ਲਿਆਉਣ ਨੂੰ, ਸੰਗਤ ਨੂੰ ਇੱਧਰ ਉੱਧਰ ਕਰਨ ਨੂੰ। ਜੇ ਕੋਈ ਜੇ ਕਿਸੇ ਨੂੰ ਕੋਈ ਦੁੱਖ ਤਕਲੀਫ ਆ, ਕਿਸੇ ਨੂੰ ਦਵਾਈ ਦਾਰੂ ਦੀ ਲੋੜ ਆ, ਉਹ ਵੀ ਅਸੀਂ ਲੈ ਕੇ ਜਾਂਦੇ ਆ ਨਾਲ। ਔਰ ਸਾਡਾ ਸੇਵਾਦਾਰ ਇੱਕ ਦੀ ਡਿਊਟੀ ਚੌਵੀ ਘੰਟੇ ਆ ਜੀ, ਉਹ ਤਾਂ ਚੌਵੀ ਘੰਟੇ ਕਿਸ਼ਤੀ ਸਾਡੀ ਚੱਲਦੀ ਰਹਿੰਦੀ ਆ ਜੀ। ਉਹ ਮੁੰਡਾ ਲੋਕਲ ਆ, ਸਾਡਾ ਸੇਵਾਦਾਰ ਲੋਕਲ ਆ ਜੀ, ਉਹ ਚੌਵੀ ਘੰਟੇ ਹੀ ਚੱਲਦਾ ਰਹਿੰਦਾ, ਔਰ ਰਾਤ ਦਿਨ ਉਹਦੀ ਕਿਸ਼ਤੀ ਚੱਲਦੀ ਆ ਜੀ।
ਅੱਛਾ,
ਅਸੀਂ ਵੀ ਅਸੀਂ ਵੀ ਰਾਤ ਦੇ ਨੌ ਵਜੇ ਤਾਈਂ ਇੱਥੇ ਹੀ ਆ, ਸਵੇਰੇ ਸੱਤ ਵਜੇ ਤੋਂ ਲੈ ਕੇ ਰਾਤ ਦੇ ਨੌ ਵਜੇ ਤਾਈਂ ਸਾਡੀ ਡਿਊਟੀ ਆ ਜੀ। ਜੇ ਸਾਨੂੰ ਅਸੀਂ ਮੀਡੀਆ ਜਰੀਏ ਲੋਕਾਂ ਨੂੰ ਨੰਬਰ ਵੀ ਭੇਜੇ ਹੋਏ ਆ ਆਪਦੇ, ਜੇ ਕਿਸੇ ਨੂੰ ਰਾਤ ਨੂੰ ਵੀ ਲੋੜ ਪੈਂਦੀ ਆ, ਕਿਸੇ ਨੂੰ ਦਵਾਈ ਦਾਰੂ ਦੀ, ਸਾਨੂੰ ਕੋਈ ਰਾਤ ਨੂੰ ਦੋ ਵਜੇ ਫੋਨ ਕਰੇ, ਕੋਈ ਚਾਰ ਵਜੇ ਕੋਈ ਕਰੇ, ਕੋਈ ਬਾਰਾਂ ਵਜੇ ਕਰੇ, ਸਾਨੂੰ ਕੋਈ ਉਹਦੇ ਇਤਰਾਜ਼ ਨਹੀਂ। ਅਸੀਂ ਜਦੋਂ ਵੀ ਕੋਈ ਫੋਨ ਕਰਦਾ, ਅਸੀਂ ਉਸੇ ਟਾਈਮ ਹੀ ਸੰਗਤ ਨੂੰ ਕਿਸ਼ਤੀ ਮੁਹੱਈਆ ਕਰਾਉਂਦੇ ਆ।
ਤਸਵੀਰਾਂ ਤੁਸੀਂ ਦੇਖ ਸਕਦੇ ਹੋ ਇਸ ਪਾਸੇ ਜਿਹੜੇ ਸਾਂਗਰਾ ਪਿੰਡ ਦੇ ਵਿੱਚ ਅਸੀਂ ਪਹੁੰਚ ਚੁੱਕੇ ਹਾਂ, ਜਿੱਥੇ ਲੋਕਾਂ ਦਾ ਪੂਰਾ ਘਰ ਟਿਕਾਣਾ ਜਿਹੜਾ ਉਹ ਬਣਿਆ ਹੋਇਆ ਹੈਗਾ। ਔਰ ਤੁਸੀਂ ਦੇਖੋਗੇ ਕਿ ਹਾਲੇ ਤੱਕ ਵੀ ਇਹਨਾਂ ਲੋਕਾਂ ਨੇ ਜਿਹੜਾ ਆਪਣਾ ਘਰ-ਬਾਰ ਆ ਉਹ ਨਹੀਂ ਛੱਡਿਆ, ਕਿਉਂਕਿ ਮਸ਼ੀਨਰੀ ਹੋਵੇ, ਬਾਕੀ ਚੀਜ਼ਾਂ ਹੋਣ, ਉਹ ਉਸੇ ਤਰੀਕੇ ਦੇ ਨਾਲ ਹੀ ਪਿੰਡ ਦੇ ਅੰਦਰ ਰੱਖੀਆਂ ਹੋਈਆਂ ਨੇ। ਬਹੁਤ ਸਾਰੇ ਲੋਕ ਨੇ ਜਿਨ੍ਹਾਂ ਨੇ ਆਪਣੇ ਜਿਹੜੇ ਕਹੀਏ ਕਿ ਡੰਗਰ ਹੁੰਦੇ ਨੇ, ਹੋਰ ਹੁੰਦੇ ਨੇ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਘਰੇ ਰੱਖੀਆਂ ਹੋਈਆਂ ਨੇ। ਔਰ ਸਾਹਮਣੇ ਤੁਸੀਂ ਦੇਖੋਗੇ ਕਿ ਹਾਲੇ ਤੱਕ ਵੀ ਇਹਨਾਂ ਘਰਾਂ ਦੇ ਅੰਦਰ ਰਹਿ ਰਹੇ ਨੇ। ਬਾਪੂ ਜੀ ਨਾਲ ਗੱਲਬਾਤ ਕਰ ਲੈਂ। ਸਤਿ ਸ਼੍ਰੀ ਅਕਾਲ ਬਾਪੂ ਜੀ, ਕੀ ਨਾਮ ਆਪਣਾ?
ਮੇਰਾ ਨਾਮ ਤਰਸੇਮ ਸਿੰਘ।
ਹਾਂਜੀ
ਤਰਸੇਮ ਸਿੰਘ। ਇਹ ਗੱਲ ਆ ਵੀ ਇੱਥੇ ਬਹੁਤ ਮਾੜੇ ਹਾਲਾਤ ਆ ਤੇ ਬਹੁਤ ਚਿਰ ਦਾ ਪਾਣੀ ਆਇਆ, ਜਿਉਂ ਲੈ ਕੇ ਇਸ ਤਰ੍ਹਾਂ ਹੀ ਮੁਸੀਬਤਾਂ ਝੱਲਦੇ ਆਏ ਆ ਤੇ ਝੱਲਦੇ ਰਹਾਂਗੇ।
ਬਾਪੂ ਜੀ, ਕਿੰਨੀ ਕੁ ਉਮਰ ਆ ਔਰ ਹੜ੍ਹ ਕਿੰਨੇ ਦੇਖ ਲਿਓ ਦੱਸੋ?
ਉਮਰ ਹੈਗੀ ਪਚਵੰਜਾ ਕੁ ਸਾਲ, ਹਾੜ ਬੜੇ ਵੇਖ ਅਠਾਸੀ ਦਾ ਵੇਖਿਆ, ਸਾਰੇ ਹਾੜ ਹੀ ਵੇਖਦੇ ਆਏ ਜਿਉਂ ਆਏ ਹੈਗੇ।
ਅੱਛਾ, ਉਦੋਂ ਉਦੋਂ ਕਿੰਨਾ ਕੁ ਪਾਣੀ ਸੀਗਾ ਅਠਾਸੀ ਵੇਲੇ?
ਅਠਾਸੀ ਵਾਰੀ ਵੀ ਇਸ ਤਰ੍ਹਾਂ ਹੀ, ਇਸ ਤਰ੍ਹਾਂ ਹੀ ਪਾਣੀ ਕੋ ਥੋੜ੍ਹਾ ਜਿਹਾ ਵੱਧ ਹੀ ਤੂੰ
ਅੱਛਾ, ਤੇ ਤੁਸੀਂ ਘਰ ਕਿਉਂ ਨਹੀਂ ਛੱਡਿਆ, ਤੁਸੀਂ ਇੱਥੇ ਕਿਉਂ ਬੈਠੇ ਹੋ ਹਲੇ?
ਨਹੀਂ ਤੇ ਹੁਣ ਇਹ ਜਾਈਏ ਕਿੱਧਰ? ਹੁਣ ਇਹ ਪਤਾ ਹੀ ਕੰਮ ਵੀ ਕਿੱਧਰ ਮਾਲ ਡੰਗਰ ਆ ਤੇ ਮਾਲ ਡੰਗਰ ਲੈ ਕੇ ਤੇ ਫਿਰ ਉਹ ਕਿੱਧਰ ਮਾਲ ਡੰਗਰ ਅਸੀਂ ਖੜਾਂਗੇ, ਕਿਤੇ ਪੱਠੇ ਕਿੱਥੋਂ ਪਾਵਾਂਗੇ? ਇੱਥੇ ਤੂੜੀ ਹੈਗੀ ਮਾੜੀ ਚੰਗੀ, ਚਲੋ ਪਾਈ ਜਾਂਦੇ ਆ।
ਰਾਸ਼ਨ ਪਿਆ ਘਰੇ ਆਪਣੇ?
ਰਾਸ਼ਨ ਹੈਗਾ ਆ ਕੇ ਖਾਣ ਪੀਣ ਲਈ ਆਪਦਾ ਰੱਖਿਆ, ਆਹੋ ਰਾਸ਼ਨ ਪਾਣੀ ਆਪਦਾ ਰੱਖਿਆ ਮਾੜਾ ਚੰਗਾ, ਚਲੋ ਇਸ ਤਰ੍ਹਾਂ ਵੀ ਲਈ ਜਾਈਦਾ ਜਦੋਂ ਆਈਦਾ ਆਪਦਾ ਪਾਰੋਂ ਜਾ ਕੇ ਰਾਸ਼ਨ ਰੱਖਿਆ, ਸਭ ਕੁਝ ਚੜ੍ਹਦੀ ਕਲਾ।
ਹੈਗਾ ਨਾ, ਚਲੋ ਇਹ ਵੀ ਸੁੱਖ ਹੈਗਾ। ਹਾਂ ਲਈ ਤਸਵੀਰ ਹੈ ਕਿ ਨੌਜਵਾਨ ਨੇ ਉਹ ਰਾਸ਼ਨ ਲੈ ਕੇ ਪਹੁੰਚੇ ਨੇ ਤਾਂ ਕਿ ਮਦਦ ਹੈ ਜਿਹੜੀ ਉਹ ਕੀਤੀ ਜਾ ਸਕੇ। ਮਾਤਾ ਜੀ ਸਤਿ ਸ੍ਰੀ ਅਕਾਲ।
ਕੀ ਨਾਮ ਆਪਣਾ?
ਵਜਨ ਕੌਰ।
ਕਿਵੇਂ ਕਿਵੇਂ ਦੇ ਹਾਲਾਤ ਦੇਖ ਰਹੇ ਹੋਗੇ ਜਿਸ ਤਰੀਕੇ ਦੇ ਨਾਲ ਚਾਰੇ ਪਾਸੇ ਪਾਣੀ ਭਰਿਆ ਹੋਇਆ, ਪਰ ਫਿਰ
ਬਹੁਤ ਮਾੜੇ ਹਾਲਾਤ ਹੈ ਦੱਸਣ ਡਏ, ਬਹੁਤ ਔਖੇ ਆ ਇੱਥੇ।
ਅੱਗੇ ਵੀ ਮਾਂ ਜੀ ਪਾਣੀ ਆਇਆ ਕਦੇ ਇੱਥੇ?
ਹਾਂਜੀ, ਆ ਜਾਂਦਾ।
ਪਾਣੀ ਅੱਗੇ ਵੀ ਆਇਆ?
ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ, ਮਦਦ ਕਰ ਰਹੇ ਹੋ ਤੁਸੀਂ?
ਅਸੀਂ ਜੀ ਪਿੰਡ ਰੋਡੇ, ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਪਿੰਡਰਾਂ ਵਾਲੇ ਤੇ ਨਾਲ ਸੇਖੇ ਦੀ ਸੰਗਤ ਹੈ। ਅਸੀਂ ਗੱਟੇ ਲੈ ਕੇ, ਦਾਲਾਂ ਲੈ ਕੇ, ਪਾਣੀ ਲੈ ਕੇ ਇੱਥੇ ਪਹੁੰਚੇ ਹਾਂ।
ਚੱਲ ਸੇਵਾ ਕਰਦੇ,
ਬਿਲਕੁਲ।
ਹਾਂਜੀ ਹਾਂਜੀ, ਸਾਰੀ ਜਥੇਬੰਦੀ, ਸਾਰੇ ਸੇਵਾਦਾਰ ਮੇਰੇ ਨਾਲ ਨੇ।
ਹਾਂ, ਸੇਵਾ ਦੇ
ਅਸੀਂ ਮੋਗੇ ਜ਼ਿਲ੍ਹੇ ਤੋਂ ਆਏ ਹਾਂ ਇਹ ਪਾਣੀਆਂ ਦੇ ਵਿੱਚ ਆ ਕੇ।
ਬਾਬਾ ਹੀ ਬਾਂਹ ਫੜਨ ਡਏ ਇੱਥੇ, ਬਾਬਾ ਹੀ ਇੱਥੇ ਬਾਂਹ ਫੜਨ ਡਏ ਸਾਡੀ।
ਹਾਂਜੀ, ਅੱਛਾ,
ਮਹਾਰਾਜ ਜੀ ਦੂਰੋਂ ਨੇੜੇ ਆਉਂਦੇ ਨੇ ਵਿਚਾਰੇ, ਆਵੇ ਸੇਵਾ ਕਰਨ ਆਏ।
ਤਾਂ ਇਹ ਨੌਜਵਾਨ ਨੇ ਜਿਹੜੇ ਰਾਸ਼ਨ ਦੀ ਸੇਵਾ ਕਰਨ ਦੇ ਲਈ ਪਹੁੰਚੇ ਨੇ। ਇਸ ਪਾਸੇ ਦੀ ਤਸਵੀਰ ਤੁਸੀਂ ਦੇਖੋਗੇ ਤਾਂ ਹਾਲੇ ਤੱਕ ਵੀ ਜਿਹੜਾ ਕਹੀਏ ਕਿ ਡੰਗਰ ਵੱਛਾ ਹੁੰਦਾ ਹੈਗਾ ਉਹ ਇਸੇ ਜਗ੍ਹਾ ਦੇ ਉੱਪਰ ਰੱਖਿਆ ਗਿਆ ਹੈਗਾ ਔਰ ਬਕਾਇਦਾ ਤੌਰ ਦੇ ਉੱਪਰ ਜਿਹੜੇ ਹਾਲਾਤ ਨੇ ਉਹਨਾਂ ਨਾਲ ਨਜਿੱਠਣ ਦੇ ਲਈ ਕਹੀਏ ਤਾਂ ਲੋਕ ਉਸੇ ਤਰੀਕੇ ਦੇ ਨਾਲ ਜੂਝਦੇ ਹੋਏ ਨਜ਼ਰ ਆ ਰਹੇ ਨੇ। ਕੰਬਾਈਨ ਅੰਦਰ ਤੁਹਾਨੂੰ ਖੜੀ ਨਜ਼ਰ ਆਏਗੀ, ਵਧੀਆ ਘਰ ਬਣੇ ਹੋਏ ਨਜ਼ਰ ਆਉਣਗੇ, ਪਰ ਸਭ ਤੋਂ ਜਿਹੜੀ ਇੱਕ ਵੱਡੀ ਗੱਲ ਹੁੰਦੀ ਹੈ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਇੱਕ ਮੁਸ਼ਕਲਾਂ ਬੇਹੱਦ ਵਧੀਆਂ ਹੋਈਆਂ। ਹਾਂ ਜੀ ਬੇਬੇ,
ਤੇ ਨਾ ਕੋਈ ਸਾਡਾ ਥਾਂ ਨਾ ਥਿੱਥਾ ਪਾਰ ਤੇ ਰਹਿ ਕਿੱਥੇ ਅੰਗ ਸਾਕ ਤੇ ਦੋ ਦਿਨ ਰੱਖਦਾ ਕੋਈ, ਇੱਕ ਦਿਨ ਰੱਖਦਾ, ਕੌਣ ਰੱਖਦਾ?
ਘਰੇ ਕੌਣ ਕੌਣ ਹੈ ਜੀ ਹੁਣ?
ਹੁਣ ਅਸੀਂ ਦੋ- ਇੱਕ ਮੁੰਡਾ ਮੇਰਾ ਤੇ ਦੋ- ਇੱਕ ਹੋਰ ਦੋਵੇਂ ਬੱਚੇ ਕੁੜੀਆਂ ਐ ਐਡੀਆਂ ਐਡੀਆਂ, ਇੱਕ ਤਿੰਨਾਂ ਸਾਲਾਂ ਦੀ, ਚੌਂ ਪੰਜਾਂ ਸਾਲਾਂ ਦੀ, ਨਿੱਕੀਆਂ ਨਿੱਕੀਆਂ।
ਪੋਤੀਆਂ।
ਆਹ ਉਹ ਪੇਕੇ ਚਲੀ ਗਈ ਵਿਚਾਰੀ।
ਤੇ ਫਿਰ ਘਰ ਦੇ ਚਾਰੇ ਪਾਸੇ ਪਾਣੀ ਕਰ ਤਾਂ ਠੀਕ ਆ, ਹਾਲੇ ਤੱਕ ਤਰੇੜ ਤਰੂੜ ਤਾਂ ਨਹੀਂ ਕਿਤੇ ਚੱਲੀ, ਦਰਾੜਾਂ ਤਾਂ ਨਹੀਂ ਪਈਆਂ?
ਹਾਂਜੀ, ਨਹੀਂ ਆਈਆਂ ਤੜੇ ਆਈਆਂ ਗਾ ਕੋਠੇ ਤੇ ਕੱਚਿਆਂ ਨੂੰ।
ਦਿਖਾਓਗੇ ਮਾੜਾ ਜਿਹਾ, ਅੰਦਰ ਹੈਗਾ ਕਮਰਾ?
ਹਾਂਜੀ,
ਆ ਜਾਓ ਮਾੜਾ ਦੇਖ ਲਈ, ਘਰ ਦੇਖ ਲਈਏ। ਇਹ ਘਰਾਂ ਦੇ ਹਾਲਾਤ ਨੇ ਕਿਸ ਤਰੀਕੇ ਦੇ ਨਾਲ ਤੁਸੀਂ ਦੇਖੋਗੇ ਕਿ ਬੇਹੱਦ ਮਜਬੂਰ ਹੈ।
ਬਹੁਤ ਔਖੇ ਅਸੀਂ, ਆਹ ਵੇਲਾ ਔਖੇ ਬਹੁਤ, ਆਹੋ
ਔਰ ਇਸ ਪਾਸੇ ਦੇਖੋ ਤੁਸੀਂ, ਆ ਸਾਹਮਣੇ ਇਸ ਪਾਸੇ ਦੀ ਤਸਵੀਰ ਅਸ਼ਵਨੀ ਜੀ ਦਿਖਾਈਏ ਤਾਂ ਨਜ਼ਰ ਆਏਗਾ ਕਿ ਕਿਵੇਂ ਜਿਹੜੀ ਕੰਧ ਹੈਗੀ ਉਹ ਬੈਠ ਚੁੱਕੀ ਹੈ, ਕਿਸੇ ਵੀ ਵਕਤ ਜਿਹੜੀ ਇਹ ਕੰਧ ਹੈ ਉਹ ਡਿੱਗ ਸਕਦੀ ਹੈਗੀ।
ਆਹੋ, ਬਹੁਤ ਔਖੇ, ਆਹੋ
ਔਰ ਦੂਸਰੇ ਪਾਸੇ ਜਿਹੜਾ ਇਸ ਤੋਂ ਅੱਗੇ ਦਾ ਏਰੀਆ ਆ ਜੇ ਤਾਂ ਇਸ ਪਾਸੇ ਵੀ ਤੁਸੀਂ ਦੇਖੋਗੇ ਕਿ ਜਿਹੜੀਆਂ ਤਰੇੜਾਂ ਨੇ ਉਹ ਚੱਲ ਚੁੱਕੀਆਂ ਨੇ। ਇਹ ਘਰ ਦੀ ਜਿਹੜੀ ਦੀਵਾਰ ਹੈ ਇਹ ਕਿਸੇ ਵਕਤ ਵੀ ਜਿਹੜੀ ਡਿੱਗਣ ਦਾ ਡਰ ਹੈ ਉਹ ਬਣਿਆ ਰਹਿੰਦਾ ਹੈਗਾ। ਇਸ ਪਾਸੇ ਤਰੇੜਾਂ ਜਿਹੜੀਆਂ ਚੱਲ ਚੁੱਕੇ ਨੇ, ਕਿਉਂਕਿ ਧਰਤੀ ਦੇ ਹੇਠਲੇ ਏਰੀਏ ਦੇ ਵਿੱਚ ਜਿਹੜੀ ਪੂਰੇ ਤਰੀਕੇ ਦੇ ਨਾਲ ਸਲਾਬ ਹੈਗੀ ਉਹ ਆ ਚੁੱਕੀ ਹੈਗੀ।
ਬਹੁਤ ਔਖੇ ਅਸੀਂ ਕਿ ਜਾ ਨਹੀਂ ਸਕਦੇ।
ਤਾਂ ਬਿਲਕੁਲ ਪਿੱਛੇ
ਅਸੀਂ ਨੇ ਲਿਖੀ ਇੱਥੇ ਮਰਨਾ ਹੈ, ਕਿੱਥੇ ਜਾਈਏ?
ਹਾਂਜੀ ਮਾਤਾ ਜੀ ਕਾਫੀ ਭਾਵੁਕ ਹੁੰਦੇ ਹੋਏ ਨਜ਼ਰ ਆ ਰਹੇ ਨੇ ਕਿ ਕਹਿੰਦੇ ਇੱਥੇ ਹੀ ਮਰਨਾ ਹੈ, ਕਿੱਥੇ ਜਾ ਸਕਦੇ ਆ, ਇਹ ਹਾਲਾਤ ਨੇ। ਔਰ ਇਸ ਪਾਸੇ ਤੁਸੀਂ ਦੇਖੋਗੇ ਕਿ ਜਿਹੜੇ ਕੱਚੇ ਕਮਰੇ ਨੇ ਜਿਹੜੇ ਉਹ ਬਣੇ ਹੋਏ ਨੇ, ਪੁਰਾਣੇ ਜਿਹੜੇ ਬਾਲਿਆਂ ਦੀ ਛੱਤ ਹੈ ਉਹ ਪਈ ਹੋਈ ਹੈ। ਹਾਂਜੀ ਹਾਂਜੀ,
ਹਾਂਜੀ, ਆਹ ਸਾਰੇ ਤੇੜਾਂ ਆਈਆਂ, ਅਸੀਂ ਮਾੜਾ ਮਾੜਾ ਸੀਮਟ ਖਿਲਾਰਿਆ, ਅਸੀਂ ਕਿਹਾ ਪਾਣੀ ਨਾ ਆ ਜਾਏ, ਕੋਠੇ ਨਾ ਡਿੱਗ ਪੈਣ।
ਤਾਂ ਇਹ ਕਮਰੇ ਜਿਹੜੇ ਪੁਰਾਣੇ ਡਿਜ਼ਾਈਨ ਦੇ ਤੁਸੀਂ ਦੇਖੋਗੇ ਉਹ ਬਣੇ ਹੋਏ ਨੇ ਔਰ ਜਿਹੜੀਆਂ ਕੰਧਾਂ ਦੇ ਆਸ-ਪਾਸ ਕਿਉਂਕਿ ਪਾਣੀ ਘੁੰਮ ਰਿਹਾ ਤੇ ਇਸ ਕਰਕੇ ਬੇਹੱਦ ਜਿਹੜੀ ਮੁਸ਼ਕਲ ਹੈਗੀ ਉਹ ਹੋ ਜਾਂਦੀ ਹੈ ਕਿ ਕਿਵੇਂ ਨਾ ਕਿਵੇਂ ਜਿਹੜਾ ਇਹਨਾਂ ਹਾਲਾਤਾਂ ਤੋਂ ਬਚਿਆ ਜਾਵੇ, ਕਿਵੇਂ ਨਾ ਕਿਵੇਂ ਇਹਨਾਂ ਹਾਲਾਤਾਂ ਦੇ ਵਿੱਚੋਂ ਨਿਕਲਿਆ ਜਾਵੇ। ਤਾਂ ਇਹ ਜਿਹੜੇ ਕੱਚੇ ਮਕਾਨਾਂ ਨੂੰ ਬਚਾਉਣਾ ਜਾਂ ਕਹਿ ਲਈਏ ਕਿ ਜਿਹੜੇ ਪੁਰਾਣੇ ਸਟਰਕਚਰ ਦੇ ਮਕਾਨ ਬਣੇ ਆ ਇਹਨਾਂ ਨੂੰ ਬਚਾਉਣਾ ਬੇਹੱਦ ਮੁਸ਼ਕਲ ਹੈ ਜਿਹੜਾ ਉਹ ਹੋ ਜਾਂਦਾ ਹੈਗਾ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਜੀ ਆਪਣਾ? ਹਾਂ ਹਰਜੀਤ ਜੀ, ਕੀ ਹਾਲਾਤ ਨਜ਼ਰ ਆਉਂਦੇ ਨੇ ਇੱਥੇ ਫਿਲਹਾਲ?
ਹਾਲਾਤ ਵੀਰ ਜੀ ਤੁਹਾਨੂੰ ਦੱਸਣ ਹੀ ਦਏ ਆ ਕੀ ਹਾਲਾਤ ਹੈ। ਬਹੁਤ ਪਾਣੀ ਆ, ਥੋੜ੍ਹਾ ਜਿਹਾ ਅੱਜ ਥੋੜ੍ਹੀ ਜਿਹੀ ਰਾਹਤ ਮਿਲੀ ਆ, ਬਹੁਤ ਔਖੇ ਰਹੇ ਆ। ਹੁਣ ਇਸ ਟਾਈਮ ਵੀ ਬੜੇ ਔਖੇ। ਫਸਲਾਂ ਚਲ ਫਸਲਾਂ ਤੇ ਜਿਹੜੀਆਂ ਸਾਡੇ ਵੀਹ ਦਿਨਾਂ ਚਲੇ ਮਰ ਗਈਆਂ ਮਰ ਗਈਆਂ, ਸਾਨੂੰ ਘਰਾਂ ਦਾ ਵੀ ਸਾਨੂੰ ਐ ਟੈਨਸ਼ਨ ਪੈ ਗਈ ਵੀ ਅਸੀਂ ਕੀ ਕਰਾਂਗੇ, ਸਾਡੇ ਘਰ ਰੁੜ ਗਏ ਤੇ ਬਹੁਤ ਮਾੜੇ ਹਾਲਾਤ ਸਾਡੇ।
ਤੁਸੀਂ ਕੋਈ ਬਾਹਰ ਨਹੀਂ ਬੁਲਾਇਆ ਤੁਹਾਨੂੰ ਵੀ ਬਾਹਰ ਆ ਜਾਓ ਕਿਤੇ ਜਾਂ ਪਸ਼ੂਆਂ ਨੂੰ ਬਾਹਰ ਲੈ ਜਾਓ?
ਲਾਉਂਦੇ ਹੁਣ ਅਸੀਂ ਕਿੱਥੇ ਜਾਈਏ? ਆ ਘਰ ਬੂਹੇ ਬਣੇ ਆ, ਕਿੱਥੇ ਜਾਈਏ ਅਸੀਂ ਬਾਹਰ?
ਜਾਈਏ ਕਿਤੇ ਬਾਹਰ? ਕਿੱਥੇ ਲੈ ਕੇ ਜਾਈਏ ਡੰਗਰ ਮਾਲ, ਕਿੱਥੇ ਜਾਈਏ?
ਕੀ ਕੋਈ ਟਿਕਾਣਾ ਹੋਵੇ ਤੇ ਬਾਹਰ ਵੀ ਜਾਈਏ, ਕਿੱਥੇ ਲੈ ਜਾਈਏ ਬਾਹਰ ਅਸੀਂ ਇੰਨਿਆਂ ਨੂੰ?
ਹੁਣ ਕੋਈ ਬਾਹਰ ਰੱਖਦਾ ਕਿ ਨਹੀਂ ਰੱਖਦਾ?
ਕੌਣ ਹੁਣ ਮਾਲ ਪਸ਼ੂ ਆ, ਪਸ਼ੂ ਕੌਣ ਕੌਣ ਰੱਖਦਾ ਵਾ?
ਰੱਖਦਾ ਕੋਈ?
ਰੋਟੀ ਪਾਣੀ ਦਾ ਮਿਲ ਰਿਹਾ ਰਾਸ਼ਨ ਵਗੈਰਾ?
ਰੋਟੀ ਪਾਣੀ ਸਾਡੇ ਘਰੇ ਵੀ ਆ, ਰਾਸ਼ਨ ਚਲਾ ਆਪਦੇ ਖਾਣ ਪੀਣ ਜੋਗਾ ਤਾਂ ਹੈਗਾ ਹੀ ਆ, ਆਪਦਾ ਪਕਾ ਕੇ ਖਾ ਲਈਦਾ ਵਾ।
ਹੈਗਾ ਦਾਣੇ ਤੋਂ ਪਕਾ ਕੇ ਖਾਈਦੀਆਂ। ਹਾਂ,
ਆ ਵੀ ਜਾਂਦਾ ਵਾ ਕਿ ਮਿਲ ਵੀ ਜਾਂਦਾ ਵਾ।
ਤੇ ਰਾਤ ਦਿਨ ਨੀਂਦ ਨਹੀਂ ਆਉਂਦੀ।
ਟੈਨਸ਼ਨ ਨੀਂਦ ਨਹੀਂ ਆਉਂਦੀ, ਬਸ ਇਸ ਤਰ੍ਹਾਂ ਹੀ ਰਾਤ ਜਾਗ ਜਾਗ ਕੇ ਕੱਢੀ ਦੀ ਆ।
ਰਾਤ ਵੇਖੀਏ ਪਾਣੀ ਕਿੰਨਾ ਕੁ ਆ ਗਿਆ, ਉੱਠ ਉੱਠ ਕੇ।
ਜਿੱਦਣ ਦਾ ਪਾਣੀ ਚੜਿਆ ਰਾਤ ਜਾਗ ਜਾਗ ਕੱਢੀ ਦੀ ਆ।
ਬੱਚੇ ਕਿੰਨੇ ਕੁ ਘਰੇ?
ਬੱਚੇ ਤੇ ਭੇਜਤੇ ਬਾਹਰ, ਬੱਚੇ ਨਹੀਂ ਰੱਖੇ। ਬੱਚੇ ਜਿੱਦਣ ਉਦਣ ਪਰਸੋਂ ਜ਼ਿਆਦਾ ਸੀ ਨਾ, ਬੱਚੇ ਬਾਹਰ ਭੇਜਤੇ ਸਾਰੇ। ਬੱਚੇ ਫਿਰ ਬੱਚੇ ਰੱਖ ਕੇ ਘਰੇ ਕੀ ਕਰੀਏ? ਬੱਚੇ ਡਰਦੇ ਵੀ ਬਹੁਤ ਆ, ਇੰਨਾ ਪਾਣੀ ਦੇ ਵਿੱਚ ਬੱਚਿਆਂ ਦਾ ਕੋਈ ਹਾਲ ਨਹੀਂਗਾ। ਇਹਨਾਂ ਦੀਆਂ ਵੀ ਛੋਟੀਆਂ ਛੋਟੀਆਂ ਦੋ ਪੋਤਰੀਆਂ ਸੀ, ਇਹਨਾਂ ਵੀ ਭੇਜਤੀਆਂ।
ਸਾਹਮਣੇ ਗੁਰੂ ਘਰ ਦੀ ਜਿਹੜੀ ਇੱਕ ਇਮਾਰਤ ਹੈ ਸ਼ਾਇਦ ਉਹ ਨਜ਼ਰ ਆ ਰਹੀ ਹੈਗੀ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਇਸ ਜਗ੍ਹਾ ਦੇ ਉੱਪਰ ਸ੍ਰੀ ਗੁਰੂ ਗ੍ਰੰਥ ਸਾਹਿਬ ਵੀ ਜਿਹੜੇ ਕਹਿ ਲਈਏ ਕਿ ਸੁਸ਼ੋਭਿਤ ਨੇ ਜਿਹੜੇ ਉਹ ਹੋ ਸਕਦੇ ਨੇ। ਤਾਂ ਬਿਲਕੁਲ ਜਿਸ ਤਰੀਕੇ ਦੇ ਹਾਲਾਤਾਂ ਦਾ ਅਸੀਂ ਤੁਹਾਨੂੰ ਜ਼ਿਕਰ ਕਰ ਰਹੇ ਹਾਂਗੇ ਕਿ ਕਿਸ ਤਰੀਕੇ ਦੇ ਨਾਲ ਨਿਸ਼ਾਨ ਸਾਹਿਬ ਹੈ ਜਿਹੜਾ ਉਹ ਇਸ ਜਗ੍ਹਾ ਦੇ ਉੱਪਰ ਲੱਗਾ ਹੋਇਆ ਹੈਗਾ ਨਿਸ਼ਾਨ ਸਾਹਿਬ, ਔਰ ਸਾਹਮਣੇ ਜਿਹੜੇ ਕਾਫੀ ਜ਼ਿਆਦਾ ਜਿਹੜੇ ਇੱਥੇ ਏਰੀਏ ਸੀਗੇ ਬਿਲਕੁਲ, ਤਾਂ ਇਸ ਏਰੀਏ ਦੇ ਵਿੱਚ ਜਿਹੜੀ ਤੁਹਾਨੂੰ ਤਸਵੀਰਾਂ ਨੇ ਉਹ ਨਜ਼ਰ ਆ ਰਹੀਆਂ ਨੇ। ਤਾਂ ਸਾਹਮਣੇ ਜਿਹੜੀ ਚੱਲ ਕੇ ਤਸਵੀਰ ਦੇਖਣ ਦੀ ਕੋਸ਼ਿਸ਼ ਕਰਾਂਗੇ ਕਿ ਇਹਨਾਂ ਕਮਰਿਆਂ ਦੇ ਕੀ ਹਾਲਾਤ ਨੇ, ਕਮਰੇ ਕਿਸ ਤਰੀਕੇ ਦੇ ਨਾਲ ਨੇ, ਔਰ ਇਹ ਜਿਹੜੇ ਕਮਰੇ ਹੈਗੇ ਉਹ ਲੱਗਦਾ ਕਿ ਸ਼ਾਇਦ ਬੰਦ ਰੱਖੇ ਗਏ ਨੇ। ਤਾਂ ਇਹਨਾਂ ਕਮਰਿਆਂ ਨੂੰ ਜਿਹੜੇ ਲੋਕ ਨੇ ਉਹ ਲੱਗਿਆ ਹੋਇਆ ਹੈਗਾ। ਉੱਪਰ ਤੁਸੀਂ ਦੇਖੋਗੇ ਤਾਂ ਨਿਸ਼ਾਨ ਸਾਹਿਬ ਜਿਹੜੇ ਲਗਾਏ ਗਏ ਨੇ। ਤਾਂ ਇਹ ਤੁਹਾਨੂੰ ਜਿਹੜੀ ਤਸਵੀਰ ਸੀ ਉਹ ਦਿਖਾ ਰਹੇ ਸੀ ਸਾਂਗਰਾ ਪਿੰਡ ਦੀ ਤਸਵੀਰ ਕਿ ਕਿਸ ਤਰੀਕੇ ਦੇ ਨਾਲ ਸਾਂਗਰਾ ਪਿੰਡ ਦੇ ਹਾਲਾਤ ਨੇ। ਬਾਰਿਸ਼ ਚਾਲੂ ਹੋ ਚੁੱਕੀ ਹੈਗੀ ਔਰ ਸਾਂਗਰਾ ਪਿੰਡ ਦੇ ਨਾਲ ਨਾਲ ਬਹੁਤ ਸਾਰੇ ਏਰੀਏ ਅਜਿਹੇ ਨੇ ਜਿਨ੍ਹਾਂ ਦੇ ਵਿੱਚ ਪਾਣੀ ਹਾਲੇ ਤੱਕ ਵੀ ਭਰਿਆ ਹੋਇਆ ਹੈ। ਸਾਂਗਰਾ ਪਿੰਡ ਦੇ ਇੱਕ ਹੋਰ ਘਰ ਦੇ ਵਿੱਚ ਅਸੀਂ ਪਹੁੰਚੇ ਹਾਂ। ਪਹਿਲਾਂ ਇਸ ਪਾਸੇ ਦੀ ਤੁਹਾਨੂੰ ਤਸਵੀਰ ਦਿਖਾ ਦਈਏ ਤਾਂ ਚੰਗੇ ਦੋ ਟਰੈਕਟਰ ਤੁਹਾਨੂੰ ਇਸ ਤਸਵੀਰ ਦੇ ਵਿੱਚ ਨਜ਼ਰ ਆਉਣਗੇ, ਨਾਲ ਤੁਹਾਨੂੰ ਕੰਬਾਈਨ ਨਜ਼ਰ ਆਏਗੀ, ਜਿਹੜੇ ਵੱਖ-ਵੱਖ ਖੇਤੀਬਾੜੀ ਦੇ ਲਈ ਕਹਿ ਲਈਏ ਕਿ ਅਹਿਮ ਸੰਦ ਹੁੰਦੇ ਆ ਤੁਹਾਨੂੰ ਉਹ ਸੰਦ ਨਜ਼ਰ ਆਉਣਗੇ। ਤਾਂ ਇਸ ਚੀਜ਼ ਤੋਂ ਤੁਸੀਂ ਇੱਕ ਸਾਫ਼ ਅੰਦਾਜ਼ਾ ਲਗਾ ਸਕਦੇ ਹੋ ਕਿ ਇੱਕ ਸਰਦਾ ਵਰਦਾ ਘਰ ਇਸ ਨੂੰ ਕਹਿ ਸਕਦੇ ਆ, ਪਰ ਇਸ ਸਰਦੇ ਵਰਦੇ ਘਰ ਦੇ ਵਿੱਚ ਵੀ ਕੀ ਪ੍ਰੋਬਲਮਾਂ ਨੇ ਔਰ ਪ੍ਰੋਬਲਮਾਂ ਕਿਉਂ ਨੇ ਇਹ ਤੁਹਾਨੂੰ ਦਿਖਾਵਾਂਗੇ ਇਸ ਤਸਵੀਰ ਦੇ ਜ਼ਰੀਏ। ਤਾਂ ਸਾਂਗਰਾ ਪਿੰਡ ਦੇ ਜਦੋਂ ਇਸ ਘਰ ਦੇ ਅੰਦਰ ਦਾਖਲ ਹੁੰਦੇ ਆ। ਸਤਿ ਸ਼੍ਰੀ ਅਕਾਲ ਬਾਪੂ ਜੀ, ਕਿਹਦਾ ਘਰ ਹੈ ਇਹ, ਪਹਿਲਾਂ ਤਾਂ ਇਹ ਦੱਸ ਦਿਓ ਸਾਨੂੰ।
ਇਹ ਸਰਪੰਚਾਂ ਦਾ ਘਰ ਆ ਜੀ, ਕਰਮ ਸਿੰਘ ਦੇ ਬੱਚਿਆਂ ਦਾ ਘਰ ਆ ਜੀ ਇਹ।
ਅੱਛਾ,
ਪਿੰਡ ਸਾਂਗਰੇ ਦੇ ਵਿੱਚ।
ਤਾਂ ਸਰਪੰਚ ਸਾਹਿਬ ਦੇ ਘਰ ਦਾ ਵੀ ਇਹ ਹਾਲ ਹੋ ਚੁੱਕਾ ਹੈਗਾ।
ਇਹ ਹਾਲ ਚੁੱਕਾ, ਗਰੀਬ ਮਾਰੇ ਜਾਂਦੇ, ਸਮਾਂ ਸਾਡੇ ਮਾਰੇ ਜਾਂਦੇ, ਜੋ ਸਮੇਂ ਮਾਰੇ ਜਾਂਦੇ, ਜੱਟ ਤਾਂ ਅੱਗੇ ਮਰਿਆ ਪਿਆ, ਖੁਸ਼ ਖੁਸ਼ੀਆਂ ਨਾ ਕਰੂਗਾ ਤੇ ਕੀ ਕਰੂਗਾ ਹੋਰ? ਇਹੋ ਪ੍ਰਸ਼ਾਸਨ ਦੇ ਅਗਾੜੀ ਬੇਨਤੀ ਕਰਦੇ ਕੋਈ ਇਹਦਾ ਹੱਲ ਲੱਭਣ। ਬਹੁਤਾ ਧੰਨਵਾਦ ਤੁਹਾਡਾ ਜਿਹੜਾ ਤੁਸੀਂ ਮੌਕੇ ਤੇ ਪੀਟੀਸੀ ਵਾਲੇ, ਦੂਜੇ ਚੈਨਲ ਵਾਲੇ ਸਾਰੇ ਆਣ ਕੇ ਸਾਡੀ ਸਾਰ ਲੈਣ ਡਏ ਜੇ, ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਕਿਸਾਨ ਦੇ ਤਾਂ ਪੱਲੇ ਅੱਗੇ ਕੋਈ ਚੀਜ਼ ਨਹੀਂ ਰਹੀ। ਬਾਕੀ ਆ ਤੁਸੀਂ ਮੌਕੇ ਤੇ ਆਣ ਕੇ ਹਾਲਾਤ ਵੇਖਣ ਹੀ ਡਏ ਜੇ ਕੀ ਬਣ ਡਿਆ।
ਤਾਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਸਾਂਗਰੇ ਪਿੰਡ ਦੀਆਂ ਇਹ ਤਸਵੀਰਾਂ ਨੇ। ਇਸ ਪਾਸੇ ਦੇਖੋਗੇ ਤਾਂ ਜਿਹੜੀ ਰਸੋਈ ਹੁੰਦੀ ਹੈ, ਚੁੱਲ੍ਹੇ ਹੁੰਦੇ ਆ ਜਿਹੜੇ ਆਮ ਤਰੀਕੇ ਦੇ ਨਾਲ ਅਸੀਂ ਪਿੰਡਾਂ ਦੇ ਵਿੱਚ ਇੱਕ ਦੇਸੀ ਸਟਾਈਲ ਦੇ ਵਿੱਚ ਦੇਖਦੇ ਆਂਗੇ, ਤਾਂ ਇਸ ਪਾਸੇ ਜਿਹੜੀ ਕਹਿ ਲਈਏ ਕਿ ਚੁੱਲ੍ਹਿਆਂ ਦਾ ਜਿਹੜਾ ਏਰੀਆ ਜਾਂ ਰਸੋਈ ਦਾ ਜਿਹੜਾ ਏਰੀਆ ਉਹ ਸੀ, ਪਰ ਜਿਹੜੇ ਹਾਲਾਤ ਨੇ ਪੂਰੇ ਤਰੀਕੇ ਦੇ ਨਾਲ ਪਾਣੀ ਹੈ ਜਿਹੜਾ ਉਹ ਅੰਦਰ ਭਰਿਆ ਹੋਇਆ ਹੈਗਾ। ਦੂਸਰੇ ਪਾਸੇ ਪਿਛਲੇ ਪਾਸੇ ਜਾਈਏ ਤਾਂ ਤੁਹਾਨੂੰ ਹਾਲਾਤ ਇਸ ਪਾਸੇ ਰਸੋਈ ਦੇ ਦਿਖਾ ਦਿੰਨੇ ਆ। ਤਾਂ ਰਸੋਈ ਦੇ ਵਿੱਚ ਬਿਲਕੁਲ ਜਿਹੜਾ ਪਾਣੀ ਹੈ ਉਹ ਭਰ ਚੁੱਕਿਆ ਹੈਗਾ, ਅੰਦਰ ਤੱਕ ਜਿਹੜਾ ਪਾਣੀ ਹੈ ਉਹ ਅੰਦਰ ਤੱਕ ਜਾ ਚੁੱਕਿਆ ਹੈਗਾ। ਇਹ ਜਿਹੜੇ ਘਰਾਂ ਦੀਆਂ ਤਸਵੀਰਾਂ ਨੇ, ਇਹ ਘਰਾਂ ਦੇ ਹਾਲਾਤ ਨੇ ਇੱਥੋਂ ਦੇ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਲੋਕ ਨੇ ਉਹ ਆਪਣੀ ਜ਼ਿੰਦਗੀ ਕੱਟਣ ਦੇ ਲਈ ਮਜਬੂਰ ਨੇ। ਪਿਛਲੇ ਪਾਸੇ ਆਈਏ ਤਾਂ ਜਿਹੜੇ ਕਮਰੇ ਨੇ ਬੈਕ ਸਾਈਡ ਦੇ, ਤੁਹਾਨੂੰ ਉਸ ਕਮਰਿਆਂ ਦੀਆਂ ਤਸਵੀਰਾਂ ਦਿਖਾਈਏ ਤਾਂ ਤੁਹਾਨੂੰ ਇਹ ਕਮਰੇ ਜਿਹੜੇ ਨਜ਼ਰ ਆ ਰਹੇ ਹੋਣਗੇ ਕਿ ਇਹਨਾਂ ਕਮਰਿਆਂ ਦੇ ਵੀ ਅੰਦਰ ਤੱਕ ਜਿਹੜਾ ਪਾਣੀ ਹੈ ਉਹ ਭਰਿਆ ਹੋਇਆ। ਤਾਂ ਇਹ ਸੰਦੂਖਾਂ ਕਹਿ ਦਿੰਦੇ ਆ, ਬਹੁਤ ਸਾਰੇ ਏਰੀਏ ਦੇ ਵਿੱਚ ਪੇਟੀਆਂ ਕਹਿ ਦਿੰਦੇ ਆ। ਤਾਂ ਰਜਾਈਆਂ ਕੱਢ ਕੇ ਜਿਹੜੀਆਂ ਉੱਪਰ ਰੱਖ ਦਿੱਤੀਆਂ ਇਹਨਾਂ ਨੇ ਔਰ ਥੱਲੇ ਇੱਟਾਂ ਲਾ ਕੇ ਜਿਹੜੀਆਂ ਉੱਪਰ ਚੁੱਕ ਦਿੱਤੀਆਂ ਨੇ। ਇਸ ਪਾਸੇ ਤੁਸੀਂ ਦੇਖੋਗੇ ਤਾਂ ਅਲਮਾਰੀ ਹੈ ਜਿਹੜੀ, ਉਸ ਨੂੰ ਵੀ ਥੱਲੇ ਇੱਟਾਂ ਲਾ ਕੇ ਉੱਪਰ ਚੁੱਕ ਦਿੱਤਾ ਗਿਆ ਹੈਗਾ ਤਾਂ ਕਿ ਜਿਹੜਾ ਇਸ ਹੜ੍ਹਾਂ ਦੀ ਮਾਰ ਤੋਂ ਇਹਨਾਂ ਨੂੰ ਬਚਾਇਆ ਜਾ ਸਕੇ। ਦੂਸਰੇ ਪਾਸੇ ਜਿਹੜੀ ਇਸ ਪਾਸੇ ਦੀ ਤਸਵੀਰ ਤੁਹਾਨੂੰ ਬਿਲਕੁਲ ਉਹੀ ਤਸਵੀਰ ਜਿਹੜੀ ਤੁਹਾਨੂੰ ਨਜ਼ਰ ਆਏਗੀ ਕਿ ਜਿਹੜਾ ਅੰਦਰ ਬੈੱਡ ਨੇਗੇ ਉਹਨਾਂ ਨੂੰ ਉੱਪਰ ਇਸ ਕਮਰੇ ਦੇ ਵਿੱਚ ਚੁੱਕ ਕੇ ਰੱਖ ਦਿੱਤਾ ਗਿਆ। ਮੰਜੇ ਕਾਫੀ ਜ਼ਿਆਦਾ ਜਿਹੜੇ ਪਾਣੀ ਦੇ ਵਿੱਚ ਭਿੱਜੇ ਹੋਏ ਨੇ। ਬਹੁਤ ਸਾਰਾ ਸਮਾਨ ਅਜਿਹਾ ਹੈਗਾ ਜਿਹੜਾ ਕਹੀਏ ਕਿ ਸਿੱਧੇ ਤੌਰ ਦੇ ਉੱਪਰ ਜਿਹੜਾ ਇੱਕ ਦੇਸੀ ਜੁਗਾੜ ਦੇ ਨਾਲ ਫਰਿੱਜ ਹੈਗਾ। ਫਰਿੱਜ ਨੂੰ ਤੁਸੀਂ ਇੱਧਰ ਬਾਹਰ ਦੀ ਤਸਵੀਰ ਅਸ਼ਵਨੀ ਜੀ ਦਿਖਾਈਏ ਤਾਂ ਫਰਿੱਜ ਦੇਖੋਗੇ ਤਾਂ ਉਸ ਤਖਤਪੋਸ਼ ਦੇ ਉੱਪਰ ਹੈ ਜਿਹੜਾ ਉਹ ਰੱਖ ਦਿੱਤਾ ਗਿਆ ਹੈਗਾ। ਤਾਂ ਇਸ ਤਰੀਕੇ ਦੇ ਨਾਲ ਜਿਹੜੀਆਂ ਇਹ ਪੇਟੀਆਂ ਨੇ, ਪੇਟੀਆਂ ਦੇ ਉੱਪਰ ਦੇਸੀ ਜੁਗਾੜ ਨੇ ਜਿਹੜੇ। ਸਤਿ ਸ਼੍ਰੀ ਅਕਾਲ ਬਾਈ ਜੀ, ਆਪਣਾ ਕੀ ਨਾਮ ਹੈ ਜੀ?
ਮੈਂ ਬਲਜਿੰਦਰ- ਬਲਜਿੰਦਰ ਜੀ ਸਾਂਗਰੇ ਦਾ ਸਰਪੰਚ ਆ ਮੈਂ।
ਅੱਛਾ, ਤੁਸੀਂ ਸਿਟਿੰਗ ਸਰਪੰਚ ਹੋ?
ਮੇਰੀ ਭਾਬੀ ਭਾਬੀ ਮੇਰੀ ਸਰਪੰਚ ਆ, ਮੈਂ ਚੱਲ ਕੋ ਅਸੀਂ ਸਾਰੇ ਸਰਪੰਚ ਹੀ ਆ ਜਾਂ ਭਾਬੀ ਮੇਰੀ ਸਰਪੰਚ ਆ।
ਜੀ ਜੀ ਜੀ। ਤੇ ਕੀ ਹਾਲਾਤ ਨੇ, ਸਰਕਾਰ ਤੋਂ ਕੀ ਚਾਹੁੰਦੇ, ਪਹਿਲਾਂ ਤਾਂ ਉਹ ਦੱਸੋ।
ਸਰਕਾਰ ਨੂੰ ਇਹ ਚਾਹੁੰਦੇ ਸਾਡਾ ਪੱਕਾ ਕੋਈ ਹੱਲ ਕਰੋ।
ਕਿ ਪੱਕਾ ਹੱਲ ਦੇਖੋ ਤੁਹਾਨੂੰ ਕੀ ਨਜ਼ਰ ਆਉਂਦਾ ਕਿ ਆਹ ਪੱਕਾ ਹੱਲ ਨਿਕਲ ਸਕਦਾ ਹੈ?
ਪੱਕਾ ਹੱਲ ਨਿਕਲੂਗਾ ਜੇ ਸਰਕਾਰ ਚਾਹਵੇ ਫਿਰ ਨਿਕਲ ਸਕਦਾ। ਇੱਕ ਮਿੰਟ ਆਇਆ ਵਾ, ਜਿਹਨੇ ਜ਼ਿਮੀਂਦਾਰ ਦੀ ਪੈਲੀ ਆਉਂਦੀ ਆ ਉਹਨੂੰ ਪੈਸੇ ਦਿਓ, ਲੱਖ ਨਾ ਇਹ ਅੱਸੀ ਲੱਖ ਨਾ ਦਿਓ, ਕਰੋੜ ਨਾ ਦਿਓ, ਜਿੰਨਾ ਹੀ ਮਾਲਕ ਵੀ ਉਹਨੂੰ ਪੈਸੇ ਦਿਓ ਤੇ ਉੱਥੇ ਸਰਕਾਰੀ ਨਹਿਰ ਕੱਢੋ।
ਮਤਲਬ ਕਿ ਜਿਹੜੀਆਂ ਜ਼ਮੀਨਾਂ ਨਹਿਰ ਦੇ ਨਾਲ ਲੱਗਦੀਆਂ ਨੇ ਜਾਂ ਦਰਿਆ ਦੇ ਨਾਲ ਲੱਗਦੀਆਂ ਨੇ, ਉਹ ਸਰਕਾਰ ਆਪਣੇ ਅੰਡਰ ਲੈ ਕੇ ਸਰਕਾਰ ਪੈਸੇ ਦੇ ਦੇ।
ਹਾਂਜੀ ਹਾਂਜੀ ਹਾਂ ਹਾਂ ਪੈਸੇ ਦੇਵੇ। ਸਾਡੀਆਂ ਮਾਲਕੀ ਜ਼ਮੀਨਾਂ ਵਾ, ਇਹ ਥੋੜਾ ਕਿ ਦਸ ਕਿੱਲੇ ਦਰਿਆ ਨਿਕਲ ਗਿਆ, ਵੀਹ ਕਿੱਲੇ ਨਿਕਲ ਗਿਆ। ਇਹਦੇ ਵੇਖਣ ਦੱਸਣ ਦੱਸਣ ਸਾਡੇ ਨਾਲ ਬਹਿ ਕੇ ਆਪਰੇਟ ਕਰਨ ਕਿ ਇਹ ਦਰਿਆ ਦੀ ਪੈਲੀ ਕਿੱਥੇ ਆ। ਸਾਡੇ ਨਾਲ ਬਹਿ ਕੇ ਗੱਲ ਕਰਨ ਡਿਬੇਟ ਤੇ ਕਿ ਦਰਿਆ ਦੀ ਪੈਲੀ ਹੈ ਕਿੱਥੇ ਆ। ਦਰਿਆ ਦੀ ਪੈਲੀ ਕੋਈ ਨਹੀਂ, ਸਾਰੀ ਇਹ ਪਰ ਆਪਣੀ ਜੀ ਜ਼ਿਮੀਂਦਾਰਾਂ ਦੀ ਪੈਲੀ ਆ, ਮਾਲਕੀ ਪੈਲੀ ਸਾਡੀ ਵੀ, ਸਾਡੀ ਰਜਿਸਟਰੀਆਂ ਸਭ ਕੁਛ ਸਾਡੇ ਕੋਲੇ।
ਮਾਲਕੀ ਪੈਲੀ ਹੈ ਤੁਹਾਡੀ, ਤਾਂ ਤੁਸੀਂ ਤਿਆਰ ਹੋ ਜੇਕਰ ਸਰਕਾਰ ਇਹ ਜ਼ਮੀਨਾਂ ਖਰੀਦਦੀ ਹੈ?
ਹਾਂ ਤਿਆਰ ਅਸੀਂ, ਦੋ ਸਾਨੂੰ ਪੈਸੇ ਕਰੋੜ ਨਾ ਦੋ, ਅਸੀਂ ਬਾਹਰ ਨਿਕਲਦੇ ਹਾਂ, ਛੱਡੋ ਪਾਣੀ। ਹਾਲਾਤ ਵੇਖੋ।
ਤਸਵੀਰ ਤੁਸੀਂ ਦੇਖੋਗੇ।
ਹੂੰ
ਆਹ ਵੇਖ ਲਓ ਕਣਕ ਦਾ ਕੀ ਹਾਲ, ਜਿਹੜੀ ਅਸੀਂ ਬੀਜਣੀ, ਜਿਹੜੀ ਖਾਣੀ। ਕਿਸਾਨ ਖੁਦਕੁਸ਼ੀਆਂ ਨਾ ਕਰੂਗਾ ਤੇ ਕੀ ਕਰੂਗਾ?
ਉਹਨੇ ਦਾ ਓ ਟੈਨਸ਼ਨ ਲੈ ਤੂੰ। ਵੇਖੋ ਸਾਡਾ ਸਾਡੇ ਹਾਲਾਤ ਵੇਖੋ, ਅਸੀਂ ਬੜੀ ਮਿਹਨਤ ਕੀਤੀ ਵੀਰ ਜੀ, ਪੁੱਤਾਂ ਗਈ।
ਬਾਬਾ ਜੀ, ਮਿਹਨਤ ਮਿਹਨਤ ਇਹਦੇ ਲਈ ਕੀਤੀ ਹੋਏਗੀ, ਕਦੇ ਸੋਚਿਆ ਸੀ ਕਿ ਪੁੱਤਾਂ ਵਰਗੀ ਫਸਲ ਇਸ ਤਰੀਕੇ ਨਾਲ ਰੁਲੇਗੀ?
ਹਾਂ, ਜੇ ਗੋਠਾ ਮਰ ਜੇ ਨਾ, ਗੋਠੇ ਬੂਟੇ ਲਾਈਦੇ ਆ।
ਬੜਾ ਬੜਾ ਮਨ ਦੁਖੀ ਹੁੰਦਾ ਜਦੋਂ ਇਸ ਤਰ੍ਹਾਂ ਵੇਖਦੇ ਅਸੀਂ ਤੇ
ਹਾਂ ਵੀਰ ਜੀ, ਮੈਂ ਚਾਰ ਭਈਏ ਰੱਖੇ ਸੀ।
ਜੀ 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 ਜੀ।
ਹਾਂਜੀ।
ਬੜਾ ਮਨ ਦੁਖੀ ਹੁੰਦਾ ਜਦੋਂ ਜੱਟ ਦੀ ਜਿੰਸ ਖਰਾਬ ਹੋ ਜਾਂਦੀ ਹੈ।
ਹੂੰ ਹੂੰ
ਕੀ ਕਰੂ ਕਿਸਾਨ?
ਕੀ ਕਰਾਂਗੇ?
ਮਾਰੇ ਗਏ।
ਹਾਂ, ਮਾਰੇ ਗਏ ਅਸੀਂ, ਪਰ ਸਾਡਾ ਇਹ ਸਾਡਾ ਪੱਕਾ ਹੱਲ ਕਰੋ ਕੋਈ।
ਹੜ੍ਹਾਂ ਦੇ ਇਹਨਾਂ ਹਾਲਾਤਾਂ ਦੇ ਵਿਚਕਾਰ ਬਹੁਤ ਸਾਰੇ ਲੋਕ ਨੇ ਜਿਹੜੇ ਮਦਦ ਦੇ ਲਈ ਅੱਗੇ ਆ ਰਹੇ ਨੇ, ਖਾਸ ਤਰੀਕੇ ਦੇ ਨਾਲ ਪੰਜਾਬ ਦੀ ਨੌਜਵਾਨ ਪੀੜ੍ਹੀ, ਜਿਨ੍ਹਾਂ ਨੂੰ ਅਸੀਂ ਦੇਖ ਰਹੇ ਹਾਂ ਕਿ ਘਰ ਘਰ ਤੱਕ ਰਾਸ਼ਨ ਪਹੁੰਚਾਉਣ ਦਾ ਕੰਮ ਹੋਵੇ ਚਾਹੇ ਹੋਰ ਚੀਜ਼ਾਂ ਹੋਣ, ਉਹਨਾਂ ਦੇ ਵੱਲੋਂ ਕੀਤੀਆਂ ਜਾ ਰਹੀਆਂ ਨੇ। ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਹਿੰਮਤ ਸਿੰਘ ਹੈ ਜੀ।
ਹਿੰਮਤ ਜੀ, ਕਿਹੜੀ ਜਗ੍ਹਾ ਤੋਂ ਆਏ ਹੋ?
ਅਸੀਂ ਸੇਖਾ ਕਲਾਂ ਪਿੰਡ, ਜ਼ਿਲ੍ਹਾ ਮੋਗੇ ਤੋਂ ਆਏ ਹਾਂ ਜੀ।
ਕਿਸ ਤਰੀਕੇ ਦੇ ਨਾਲ ਤੁਸੀਂ ਦੇਖ ਰਹੇ ਹੋਗੇ ਹਾਲਾਤ ਔਰ ਮਦਦ ਕਿਵੇਂ ਕਰ ਰਹੇ ਹੋ ਇੱਥੇ?
ਹਾਲਾਤ ਬਹੁਤ ਮਾੜੇ ਆ ਜੀ, ਤੁਸੀਂ ਦੇਖ ਹੀ ਰਹੇ ਹੋ। ਪਾਣੀ ਹੁਣ ਇੰਨਾ ਕੁ ਜ਼ਿਆਦਾ ਆ, ਆਪਾਂ ਦੇਖ ਕੇ ਆਏ ਆ ਜੀ, ਸਾਰੇ ਘਰ ਡੁੱਬ ਗਏ ਵਿਚਾਰਿਆਂ ਦੇ। ਤੇ ਰਾਸ਼ਨ ਪਾਣੀ ਅਸੀਂ ਪਹੁੰਚਾ ਕੇ ਆਏ ਆ ਜੀ। ਬਾਕੀ ਬਾਕੀ ਸੰਗਤਾਂ ਵੀ ਸਭ ਲੈ ਕੇ ਬਹੁਤ ਆ ਰਿਹਾ ਰਾਸ਼ਨ ਜੀ।
ਨੌਜਵਾਨ ਕਿਵੇਂ ਏਕਾ ਕਰਦੇ ਆ ਕਿ ਰਾਸ਼ਨ ਉਸ ਜਗ੍ਹਾ ਤੇ ਲੈ ਕੇ ਜਾਣਾ, ਕਿੱਧਰ ਲੈ ਕੇ ਜਾਣਾ, ਕਿਵੇਂ ਲੈ ਕੇ ਜਾਣਾ ਹੈ?
ਇਹ ਸਾਡੇ ਜੀ ਪਿੰਡਾਂ 'ਚ ਪਹਿਲੀ ਗੱਲ ਪੇਂਡੂ ਰਿਵਾਜ ਹੀ ਆ ਜੀ ਆਪਣੇ, ਜਦੋਂ ਵੀ ਕਿਤੇ ਮੁਸੀਬਤ ਆਉਂਦੀ ਆ ਸਾਡੇ ਖੜਦੇ ਆ ਜੀ ਪਿੰਡਾਂ ਵਾਲੇ ਬੰਦੇ ਸਾਰੇ ਜੀ।
ਤੁਹਾਡਾ ਤੁਹਾਡਾ ਕੀ ਨਾਮ ਹੈ?
ਸ- ਸਗਨਦੀਪ ਸਿੰਘ ਜੀ।
ਰਘਵੀਰ ਜੀ, ਕੰਮ ਕੀ ਕਰਦੇ ਹੋ ਵੈਸੇ?
ਕੰਮ ਆ ਜੀ ਖੇਤੀਬਾੜੀ ਦਾ ਜੀ।
ਅੱਜ ਲੋਕਾਂ ਦੀ ਮਦਦ ਕਰਨ ਦੇ ਲਈ ਪਹੁੰਚੇ ਹੋ, ਕਿਵੇਂ ਮਦਦ ਪਹੁੰਚਾ ਰਹੇ ਹੋ?
ਅਸੀਂ ਰਾਸ਼ਨ ਲੈ ਕੇ ਆਏ, ਖਾਲੀ ਗੱਟੇ ਲੈ ਕੇ ਆਏ ਆ ਜੀ, ਤੇ ਹੋਰ ਕਿ- ਕਿਵੇਂ ਲੋੜ ਪਊਗੀ ਲਿਆ ਦਾਂਗੇ, ਕਿਵੇਂ ਲੋੜ ਪਊਗੀ ਉਵੇਂ।
ਖਾਸ ਤਰੀਕੇ ਦੇ ਨਾਲ ਖਾਲੀ ਗੱਟੇ ਹੋਣ, ਰਾਸ਼ਨ ਹੋਣ, ਹਰ ਇੱਕ ਚੀਜ਼ ਦਾ ਇੰਤਜ਼ਾਮ ਹੈ ਜਿਹੜਾ ਉਹ ਲੋਕਾਂ ਦੇ ਵੱਲੋਂ, ਜਿਹੜੇ ਲੋਕ ਮਦਦ ਕਰਨ ਦੇ ਲਈ ਅਲੱਗ-ਅਲੱਗ ਪਿੰਡਾਂ ਵਿੱਚੋਂ, ਅਲੱਗ-ਅਲੱਗ ਸ਼ਹਿਰਾਂ ਵਿੱਚੋਂ ਆ ਰਹੇ ਆ, ਉਹਨਾਂ ਦੇ ਵੱਲੋਂ ਕੀਤਾ ਜਾ ਰਿਹਾ ਹੈ ਔਰ ਕੰਟੀਨਿਊ ਮਦਦ ਹੈ ਜਿਹੜੀ ਉਹ ਹਰ ਇੱਕ ਘਰ ਤੱਕ ਪਹੁੰਚਾਈ ਜਾ ਰਹੀ ਹੈ। ਤਾਂ ਅੱਗੇ ਤੁਹਾਨੂੰ ਦਿਖਾਉਣੇ ਆ ਕਿ ਕਿਸ ਤਰੀਕੇ ਦੇ ਨਾਲ ਰਾਸ਼ਨ ਹੈ ਜਿਹੜਾ ਉਹ ਜਾ ਰਿਹਾ ਔਰ ਕਿਸ-ਕਿਸ ਤਰੀਕੇ ਦੇ ਨਾਲ ਰਾਸ਼ਨ ਜਿਹੜਾ ਉਹਨਾਂ ਲੋਕਾਂ ਤੱਕ ਪਹੁੰਚਾਉਣ ਦੀ ਸੇਵਾ ਕੀਤੀ ਜਾ ਰਹੀ ਹੈ।
ਹੜ੍ਹਾਂ ਦੇ ਸਮੇਂ ਦੇ ਦੌਰਾਨ ਸੰਤ ਬਾਬਾ ਬਲਬੀਰ ਸਿੰਘ ਸੀਚੇਵਾਲ ਹੋਰਾਂ ਦੇ ਵੱਲੋਂ ਲਗਾਤਾਰ ਕਹ ਲਈਏ ਕਿ ਜਗ੍ਹਾ ਜਗ੍ਹਾ ਜਾ ਕੇ ਲੋਕਾਂ ਦੀ ਮਦਦ ਵੀ ਕੀਤੀ ਜਾ ਰਹੀ ਹੈ ਔਰ ਨਾਲ ਦੀ ਨਾਲ ਕਿਸੇ ਨੂੰ ਰਾਸ਼ਨ ਦੀ ਜ਼ਰੂਰਤ ਹੈ, ਕਿਸੇ ਨੂੰ ਹਾਂ ਕਹਿ ਲਈਏ ਕਿ ਮੈਡੀਕਲ ਸੁਵਿਧਾ ਦੀ ਜ਼ਰੂਰਤ ਹੈ, ਕਿਸੇ ਨੂੰ ਕਿਸੇ ਵੀ ਤਰੀਕੇ ਦੀ ਜ਼ਰੂਰਤ ਹੈ, ਤਾਂ ਖੁਦ ਜਿਹੜੇ ਕਿਸ਼ਤੀ ਦੇ ਵਿੱਚ ਚੱਲ ਕੇ ਸੰਤ ਸੀਚੇਵਾਲ ਜਾਂਦੇ ਨੇਗੇ ਔਰ ਉਸ ਤੋਂ ਬਾਅਦ ਉਸ ਜਗ੍ਹਾ ਦੇ ਉੱਪਰ ਜਾ ਕੇ ਜਿਹੜਾ ਮੁਆਇਨਾ ਹੈਗਾ ਉਹ ਕਰਨ ਤੋਂ ਬਾਅਦ ਜਿਹੜੀ ਮਦਦ ਹੈ ਉਹ ਬਕਾਇਦਾ ਤੌਰ ਤੇ ਕੀਤੀ ਜਾਂਦੀ ਹੈਗੀ। ਇਹ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਖੁਦ ਜਿਹੜੇ ਰਾਜ ਸਭਾ ਸੰਸਦ ਨੇ ਉਹ ਇਸ ਵਕਤ ਕਿਸ਼ਤੀ ਦੇ ਵਿੱਚ ਬੈਠੇ ਹੋਏ ਨੇ। ਤਸਵੀਰਾਂ ਥੋੜ੍ਹੀਆਂ ਅੱਗੇ ਦੀਆਂ ਅਸ਼ਵਨੀ ਜੀ ਦਿਖਾਈਏ ਤਾਂ ਤੁਹਾਨੂੰ ਨਜ਼ਰ ਆਏਗਾ ਕਿ ਕਿਸ ਤਰੀਕੇ ਦੇ ਨਾਲ ਲਗਾਤਾਰ ਜਿਹੜੀ ਲੋਕਾਂ ਦੀ ਮਦਦ ਆ ਔਰ ਖੁਦ ਜਿਹੜੇ ਬੋਟ ਚਲਾ ਕੇ ਉਹ ਪਹੁੰਚੇ ਨੇਗੇ। ਤਾਂ ਇਸ ਵਕਤ ਜਿਹੜੇ ਸਵੇਰ ਦੇ ਕਿਉਂਕਿ ਗਏ ਹੋਏ ਸੀਗੇ ਅਲੱਗ-ਅਲੱਗ ਇਲਾਕਿਆਂ ਦਾ ਦੌਰਾ ਕਰਨ ਦੇ ਲਈ, ਅਲੱਗ-ਅਲੱਗ ਪਿੰਡਾਂ ਦੇ ਵਿੱਚ ਬਾਬਾ ਜੀ ਜਾ ਕੇ ਆਏ ਨੇ। ਤਾਂ ਬਾਬਾ ਜੀ, ਕੀ ਹਾਲਾਤ, ਕਿਹੜੇ-ਕਿਹੜੇ ਪਿੰਡਾਂ ਦਾ ਅੱਜ ਤੁਸੀਂ ਦੌਰਾ ਕਰਕੇ ਆਏ ਹੋ ਜੀ?
ਹਾਲਾਤ ਤਾਂ ਹੁਣ ਇਹ ਹੈ ਕਿ ਜਿਨ੍ਹਾਂ ਦੇ ਕੁਛ ਤਾਂ ਮਕਾਨ ਖੜੇ ਆ, ਉਹਨਾਂ ਨੇ ਪਸ਼ੂ ਕੱਢ ਲਿਆ, ਕੁਛਾਂ ਦੇ ਬਜ਼ੁਰਗ ਉੱਥੇ ਹੈਗੇ ਆ, ਬੱਚੇ ਬਾਹਰ ਚਲੇ ਗਏ ਆ।
ਤਾਂ ਪਾਣੀ ਅੱਗੇ ਨਾਲੋਂ ਕੋਈ ਫਰਕ ਨਜ਼ਰ ਆਉਂਦਾ ਜੀ?
ਇਹ ਪਾਣੀ ਪਾਣੀ ਨਹੀਂ, ਸਾਨੂੰ ਵੀ ਆਉਂਦੀ ਹੈ ਰਿਪੋਰਟ ਇਹਦੀ, ਪਾਣੀ ਅੱਗੇ ਨੂੰ ਘਟਿਆ, ਪਰ ਰਾਹ ਚੋਂ ਫੇਰ ਕਿਤੋਂ ਪਾਣੀ ਜਿਹੜਾ ਹੈਗਾ ਬਾਰਿਸ਼ ਕਰਕੇ ਵਧਿਆ।
ਪ੍ਰਸ਼ਾਸਨ ਨਾਲ ਕੋਈ ਗੱਲਬਾਤ ਹੋਈ ਹੋਵੇ? ਜੀ ਜੀ ਜੀ। ਕਿਉਂਕਿ ਅੱਜ ਰਾਤ ਵੀ ਦੇਖਣ ਨੂੰ ਮਿਲਿਆ ਚੱਕ ਪਿੰਡ ਦਾ ਜਿਹੜਾ ਬੰਨ ਸੀ ਉਹ ਵੀ ਸ਼ਾਇਦ ਕਹਿੰਦੇ ਟੁੱਟ ਗਿਆ ਅੱਗੇ ਵਾਲਾ।
ਉਹੀ ਬੰਨ ਪਹਿਲਾਂ ਅੱਗੇ ਟੁੱਟਾ ਸੀਗਾ, ਹੁਣ ਪਿੱਛੋਂ ਵੀ ਟੁੱਟ ਗਿਆ। ਅੱਗੇ ਕਾਫੀ ਏਰੀਆ ਬਚਿਆ ਹੋਇਆ ਸੀ।
ਕੋਈ ਸਾਰਥਕ ਹੱਲ ਇਸ ਚੀਜ਼ ਦਾ ਕੀ ਨਜ਼ਰ ਆਉਂਦਾ? ਕਿਉਂਕਿ ਹੁਣ ਤਾਂ ਚਲੋ ਪਾਵਰ ਵੀ ਹੈ ਬਾਬਾ ਜੀ ਕੋਲ, ਪਹਿਲਾਂ ਚਲੋ ਇੱਕ ਸੇਵਾ ਦੇ ਤੌਰ ਤੇ ਕੰਮ ਜ਼ਰੂਰ ਤੁਸੀਂ ਕਰ ਰਹੇ ਸੀਗੇ।
ਉਹ ਨਾ ਸੌ ਪਰਸੈਂਟ ਹਰ ਚੀਜ਼ ਦਾ ਹੱਲ ਹੁੰਦਾ, ਸੌ ਪਰਸੈਂਟ ਕਿਸੇ ਚੀਜ਼ ਦਾ ਨਹੀਂ ਹੁੰਦਾ, ਪਰ ਸੌ ਪਰਸੈਂਟ ਸਾਡੀ ਆਪਣੀ ਵਾਹ ਲੱਗਣੀ ਚਾਹੀਦੀ ਹੈ ਵੀ ਇਹ ਹੋਣਾ ਚਾਹੀਦਾ, ਤੇ ਬਾਕੀ ਕੁਦਰਤ ਮੂਹਰੇ ਕਿਸੇ ਦਾ ਕੋਈ ਜ਼ੋਰ ਨਹੀਂ।
ਜੀ ਜੀ ਬਿਲਕੁਲ।
ਇਸ ਵੇਲੇ ਇਹਦੇ ਨਾ ਡੀਸਿਲਟਿੰਗ ਹੋਣ ਵਾਲੀ ਹੈ, ਜਿੱਥੇ ਪਾਣੀ ਖੜਨਾ ਚਾਹੀਦਾ ਉੱਥੇ ਪਾਣੀ ਨਹੀਂ ਜਾ ਰਿਹਾ, ਕਿਉਂਕਿ ਜਦੋਂ ਤੋਂ ਨਹਿਰਾਂ ਨਿਕਲੀਆਂ ਇਦਾਂ ਹੀ ਜਿਹੜੇ ਦਰਿਆ ਧੂ ਧੂ ਕੇ ਲੈ ਕੇ ਆਉਂਦੇ ਮਿੱਟੀ ਨੂੰ, ਚਾਹੇ ਸਤਲੁਜ ਹੋਵੇ, ਚਾਹੇ ਬਿਆਸ ਹੋਵੇ, ਚਾਹੇ ਚਿੱਟੀ ਬਈ ਹੋਵੇ, ਚਾਹੇ ਕਾਲੀ ਹੋਵੇ, ਜੋ ਵੀ ਉੱਥੋਂ ਕਿਸੇ ਨੇ ਸਿੱਟਿਆ ਇੱਥੇ ਆਉਣਾ।
ਜੀ ਜੀ ਬਿਲਕੁਲ ਜੀ, ਬਿਲਕੁਲ।
ਇੱਥੇ ਲਿਆ ਕੇ ਪਾਣੀ ਤਾਂ ਉਹ ਰਾਜਸਥਾਨ ਨੂੰ ਚਲੇ ਜਾਂਦਾ ਜਾਂ ਮਾਲਵੇ ਨੂੰ, ਪਰ ਜਿਹੜੀ ਉਹ ਸਿਲਟ ਆ ਉਹ ਇੱਥੇ ਹੋ ਭਰਿਆ ਪਿਆ, ਉਹਨੂੰ ਡੀਸਿਲਟਿੰਗ ਕਰਨ ਦੀ ਲੋੜ ਆ।
ਤੇ ਕਦੇ ਕੋਸ਼ਿਸ਼ ਨਹੀਂ ਕੀਤੀ ਕਿ ਡੀਸਿਲਟਿੰਗ ਕਰਵਾ ਲਈ ਜਾਵੇ? ਪਰਮਿਸ਼ਨਾਂ ਦਾ ਇਸ਼ੂ ਹੈ ਜਾਂ ਫਾਈਨਾਂਸ ਦਾ ਇਸ਼ੂ ਹੈ?
ਨਹੀਂ, ਇਹੋ ਜਿਹਾ ਕੁਛ ਨਹੀਂ ਗਾ ਕਿ ਇਹ ਜਿਹੜਾ ਨਾ ਡੀਸਿਲਟਿੰਗ ਆ, ਇਹਦੇ ਪੈਸੇ ਵੀ ਰਾਜਸਥਾਨ ਨੇ ਦੇਣੇ ਆ, ਕਿਉਂਕਿ ਜਿਹੜੀਆਂ ਨਹਿਰਾਂ ਦਾ ਜਿਹੜੀਆਂ ਹੈਗੀਆਂ ਇਹਨਾਂ ਨੇ ਪਾਣੀ ਰਾਜਸਥਾਨ ਨੂੰ ਜਾਂਦਾ, ਤੇ ਇਹ ਪਾਣੀ ਦੀ ਦੇਖ ਰੇਖ ਪੰਜਾਬ ਸਰਕਾਰ ਕਰਦੀ ਹੈ, ਉਹਨੇ ਇਹਦੀ ਦੇਖ ਰੇਖ ਦੇ ਪੈਸੇ ਦੇਣੇ ਆ।
ਅੱਛਾ ਜੀ,
ਇਹ ਪੰਜਾਬ ਸਰਕਾਰ ਨੂੰ। ਸੋ ਉਹ ਡੀਸਲਟਿੰਗ ਵੀ ਜਿਹੜੀ ਹੈਗੀ ਹੈ ਇਹ ਕਰਨਗੇ, ਪਰ ਉਹਦਾ ਖਰਚਾ ਜਿਹੜਾ ਹੈਗਾ ਰਾਜਸਥਾਨ ਦਊਗਾ।
ਰਾਜਸਥਾਨ ਨੇ ਪੈਸੇ ਦਿੱਤੇ ਨਹੀਂ ਫਿਰ ਇਸ ਵਾਰ?
ਹੁਣ ਇਹ ਤਾਂ ਸਾਨੂੰ ਨਹੀਂ ਉਹਦੇ 'ਚ ਪਤਾ, ਜੋ ਜਿੰਨਾ ਕੁ ਸਾਨੂੰ ਪਤਾ, ਇਹ ਤਾਂ ਚਾਰ ਸੌ ਕਰੋੜ ਦਾ ਪ੍ਰੋਜੈਕਟ ਵੀ ਬਣਿਆ ਸੀ, ਪਰ ਉਹ ਕਿੱਥੇ ਖੜਾ ਜਾਂ ਕੀ ਹੈਗਾ ਉਹਦੀ ਕੋਈ ਹਜੇ ਨਹੀਂ ਸਾਨੂੰ।
ਜੀ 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 ਕੋਸ਼ਿਸ਼ ਕਰੋਗੇ, ਕਿਉਂਕਿ ਦੋ ਹਜ਼ਾਰ ਤੇਈ ਦੇ ਵਿੱਚ ਵੀ ਇਹ ਹਾਲਾਤ ਬਣ ਗਏ, ਹੁਣ ਪੱਚੀ ਚ ਬਣ ਗਏ, ਅੱਗੇ ਇਹ ਹਾਲਾਤ ਨਾ ਬਣਨ ਘੱਟੋ ਘੱਟ ਜਦੋਂ ਪਾਣੀ ਥੱਲੇ ਆਉਂਦੇ, ਕਿਉਂਕਿ ਤੁਸੀਂ ਇਸ ਏਰੀਏ ਨੂੰ ਬਰੀਕੀ ਦੇ ਨਾਲ ਜਾਣਦੇ ਹੋ, ਤੁਸੀਂ ਬਰੀਕੀ ਦੇ ਨਾਲ ਕੰਮ ਕੀਤਾ ਇਹਨਾਂ ਏਰੀਏ ਦੇ ਵਿੱਚ।
ਕੁਦਰਤ ਮੋਹਰੇ ਕਿਸੇ ਦਾ ਜ਼ੋਰ ਨਹੀਂ। ਜਿੱਥੋਂ ਤੱਕ ਇਹਨਾਂ ਨੇ ਅੱਗੇ ਵੀ, ਕਿਉਂਕਿ ਇਹ ਜ਼ਮੀਨਾਂ ਜਿਹੜੀਆਂ ਹੈਗੀਆਂ ਇਹਨਾਂ ਦੀਆਂ ਜ਼ਿਮੀਂਦਾਰਾਂ ਦੀਆਂ, ਜੇ ਅਸੀਂ ਇਹਨੂੰ ਬੰਨ ਵੀ ਲਾਉਣਾ ਤਾਂ ਵੀ ਜ਼ਮੀਨ ਚਾਹੀਦੀ ਹੈ, ਉਹਦੇ ਵਾਸਤੇ ਸਾਰਿਆਂ ਦਾ ਐਗਰੀ ਹੋਣਾ ਜ਼ਰੂਰੀ ਹੈ। ਫਿਰ ਉਹਨੂੰ ਉੱਚਾ ਕਰਨਾ, ਸੰਗਤ ਨੂੰ ਹੋਕਾ ਦੇ ਦਾਂਗੇ ਜਿੰਨਾ ਮਰਜ਼ੀ ਹੋ ਜਾਊਗਾ, ਪਰ ਉਹਦੇ ਵਾਸਤੇ ਮਿੱਟੀ ਚਾਹੀਦੀ ਹੈ। ਹੁਣ ਤਾਂ ਪਾਣੀ ਆ, ਇਹਨਾਂ ਕੋਲ ਸਾਰਾ ਕੁਝ ਮਿੱਟੀ ਹੈ।
ਬਿਲਕੁਲ।
ਜੇਕਰ ਇਹ ਇੱਕ ਮੱਤ ਹੋ ਜਾਣਗੇ ਤੇ ਬਹੁਤ ਪ੍ਰਬੰਧ ਕਰ ਸਕਦੇ ਆ, ਸੌ ਪਰਸੈਂਟ ਨਹੀਂ।
ਕਿਸਾਨ ਕਹਿ ਰਹੇ ਸਾਡੇ ਤੋਂ ਜ਼ਮੀਨਾਂ ਖਰੀਦ ਕੇ ਸਰਕਾਰ ਉਹਦੇ ਪੈਸੇ ਦੇ ਦੇ ਕਹਿੰਦੇ।
ਉਹਦੇ ਬਾਰੇ ਜਿਹੜੀਆਂ ਚੀਜ਼ਾਂ ਦਾ ਨਹੀਂ ਅਸੀਂ ਕੋਈ ਤੁਹਾਡੇ ਕੋਲ ਮੈਕ ਦੇਖ ਸਾਹਮਣੇ ਦੇਖ ਕੇ ਕੁਝ ਬੋਲਣ ਲੱਗ ਪਈਏ।
ਜੀ ਜੀ।
ਹਾਂ, ਉਹ ਸਰਕਾਰ ਦੇ ਨਾਲ ਜੋ ਉਹ ਗੱਲ ਕੀਤੀ ਜਾ ਸਕਦੀ ਹੈ, ਸੁਝਾਅ ਦਿੱਤਾ ਜਾ ਸਕਦਾ, ਪਰ ਅਸੀਂ ਤਾਂ ਜੋ ਕੁਛ ਕਰ ਸਕਦੇ ਹਾਂ ਇਸ ਵੇਲੇ ਵੀ ਜੋ ਇਹਨਾਂ ਦੀ ਹੈਲਪ ਕਰ ਸਕਦੇ ਹਾਂ। ਫਿਰ ਵੀ ਜਿਹੜਾ ਉਸ ਦਿਨ ਮੁੱਖ ਮੰਤਰੀ ਸਾਹਿਬ ਆਏ, ਉਹਨਾਂ ਨੂੰ ਵੀ ਇਹੀ ਗੱਲ ਜਿਹੜੀ ਕਹੀ। ਇਹ ਤੋਂ ਕੋਈ ਸਪੈਸ਼ਲ ਬਦਲਾ ਇਹਨਾਂ ਲੋਕਾਂ ਨੇ ਦੱਸਣਾ, ਕਿਸਾਨਾਂ ਨੇ ਦੱਸਣਾ, ਜਿਨ੍ਹਾਂ ਦੀਆਂ ਜ਼ਮੀਨਾਂ ਉਹਨਾਂ ਨੇ ਦੱਸਣਾ ਕੋਈ।